ਬੜਾ ਦੁੱਖ ਹੁੰਦਾ ਜੀ ਜਦੋਂ ਇਸ ਤਰ੍ਹਾਂ ਬੱਚਿਆਂ ਨੂੰ ਆਹ ਜਿਹੜੀਆਂ ਚੀਜ਼ਾਂ ਸਿਖਾਉਣ ਡਏ ਹਨ, ਇਹ ਦੁੱਖ ਨਾਲ ਸਾਨੂੰ ਸਿਖਾਉਣੀਆਂ ਪੈਂਦੀਆਂ। ਸਾਨੂੰ ਪਤਾ ਜੀ ਸਾਡੇ ਨਾਲ ਸਾਡੀ ਇਸ ਤਰ੍ਹਾਂ ਹੀ ਜ਼ਿੰਦਗੀ ਲੰਘਣੀ ਆ ਤੇ ਸਾਡੀ ਵੀ ਲੰਘੀ, ਸਾਡੇ ਬਾਪ ਦੀ ਵੀ ਲੰਘੀ ਆ।
ਬਿਲਕੁਲ, ਇਸ ਟਾਈਮ ਸਰਪੰਚ ਸਾਹਿਬ ਦੀ ਅੱਖਾਂ ਦੇ ਹੰਝੂ ਬਹੁਤ ਕੁਝ ਬਿਆਨ ਕਰ ਰਹੇ ਆ। ਸ਼ਾਇਦ ਇੱਕ ਵਾਰ ਦਾ ਨਹੀਂ, ਇਹਨਾਂ ਤਕਰੀਬਨ 100 ਵਾਰਾਂ ਇਹੋ ਜਿਹਾ ਮੰਜ਼ਰ ਵੇਖਿਆ ਹੋਊਗਾ, ਬਾਬੇ ਵੀ ਦੱਸ ਰਹੇ ਸੀ। ਤੇ ਪੁੱਤ, ਫਿਰ ਤੁਹਾਨੂੰ ਬੇੜਿਆਂ ਤੇ ਰੋਜ਼ ਜਾਣਾ ਪੈਂਦਾ?
ਹਾਂਜੀ, ਰੋਜ਼ ਬੇੜੀ ਤੇ, ਸਵੇਰ ਟਾਈਮ ਵੀ, ਸ਼ਾਮ ਟਾਈਮ।
ਅੱਛਾ, ਉਮਰ ਕਿੰਨੀ ਪੁੱਤ ਤੇਰੀ?
18 ਸਾਲ।
18 ਸਾਲ। 18 ਸਾਲ ਚ ਕਿੰਨੀ ਵਾਰੀ ਆ ਤਰਾਸਦੀ ਪਾਣੀ ਕਿੰਨੀ ਵਾਰੀ ਵੇਖ ਲਿਆ ਹੈ?
ਪਾਣੀ ਬਹੁਤ ਵਾਰ ਵੇਖ ਲਿਆ, ਬਹੁਤ ਮੁਸ਼ਕਿਲ ਹੁੰਦੀ ਹੈ, ਹਾਂਜੀ।
ਬਹੁਤ ਹੈ
ਮੰਗ ਅਸੀਂ ਸੌਦੇ ਪੱਤੇ ਦੀ ਤੇ ਆਨੇ ਵੀ ਨਾ ਮੰਗ ਨਹੀਂ ਕਰਦੇ। ਅਸੀਂ ਚਾਹੁੰਦੇ ਆ ਸਰਕਾਰ ਨੂੰ ਵੀ ਬੰਨ ਬਣਾਇਆ ਜਾਏ, ਕੁਛ ਅੱਗੇ ਸਾਡਾ ਬੰਨ ਬਣਾਇਆ ਜਾਵੇ ਤਾਂ ਕਿ ਸਾਡੀਆਂ ਫਸਲਾਂ ਖਰਾਬ ਨਾ ਹੋਣ।
ਸਰਕਾਰ ਫਸਲ ਦੇ ਮੁਆਵਜ਼ਾ ਮੰਗਦੇ ਹੋ ਤੁਸੀਂ?
ਤੇ ਮੁਆਵਜ਼ਾ ਸਰ ਇਹਨਾਂ ਨੇ 6500 ਦਿੱਤਾ ਸੀ ਕਿੱਲੇ ਦੇ ਹਿਸਾਬ ਨਾਲ ਤੇ 4500 ਤਾਂ ਲਵਾਈ ਆ।
18 ਤੇ 20 ਸਾਲ ਹਨ, 20 ਸਾਲ ਚ ਕਿੰਨੀ ਕਰੀਆਂ ਮੰਜ਼ਰ ਵੇਖ ਲਿਆ?
ਇਹ ਤਾਂ ਆਏ ਸਾਲ ਹੀ ਵੇਖਣਾ ਪੈਂਦਾ ਵਾ।
ਆਏ ਸਾਲ ਵੇਖਣਾ ਤੇ ਇਸੇ ਤਰ੍ਹਾਂ ਬੇੜਿਆਂ ਦੇ ਵਿੱਚ ਤੁਰਨਾ ਪੈਂਦਾ ਫਿਰ?
ਹਾਂਜੀ। ਹਾਂਜੀ, ਇਹੋ ਹੀ ਹਾਲ ਰਹਿੰਦਾ ਵਾ ਆਏ ਸਾਲ ਹੀ।
ਸਕੂਟਰ ਵਾਲੀਆਂ ਗੱਡੀਆਂ ਫਿਰ ਆ ਜਾਂਦੀਆਂ ਹੋਣੀਆਂ ਜਦੋਂ ਪਾਣੀ ਆ ਜਾਂਦਾ ਕਿ ਹਾਂ ਆਜੋ ਪੁੱਤ, ਤੁਹਾਨੂੰ ਸਹੂਲਤਾਂ ਦਿੰਦੇ ਆ। ਸਹੂਲਤਾਂ ਮਿਲਦੀਆਂ ਜਦੋਂ ਪਾਣੀ ਆਉਂਦਾ ਤੁਹਾਨੂੰ?
ਨਹੀਂ, ਪਾਣੀ 'ਚ ਤਾਂ ਕੋਈ ਸਹੂਲਤ ਨਹੀਂ।
ਕਰਨਾ ਕੀ ਆ ਜੀ, ਆ ਬੇੜੀ ਤੋਂ ਸਿਵਾ ਸਾਨੂੰ ਹੋਰ ਕੁਛ ਨਹੀਂ ਮਿਲਿਆ ਹੈਗਾ। ਕਈ ਘਰ ਇਹੋ ਜਿਹੇ ਆ ਕਿ ਜਿਨ੍ਹਾਂ ਦੇ ਪਿਛਲੀ ਵਾਰੀ ਪਾਣੀ ਦੀ ਮਾਰ ਪਈ, ਉਹਨਾਂ ਦੇ ਘਰ ਢਹਿ ਗਏ ਤੇ ਉਹ ਪਹਿਲਾਂ ਹੀ ਖੜੇ ਨਹੀਂ ਹੋ ਪਾਏ ਤੇ ਅੱਜ ਉਹਨਾਂ ਨੇ ਕੀ ਉਹ ਆਪਣੀਆਂ ਛੱਤਾਂ ਤੇ ਵੀ ਚੜਨ ਯੋਗ ਨਹੀਂ ਹੈਗੇ।
ਮੁਆਵਜ਼ੇ ਨਹੀਂ ਮਿਲੇ।
ਵੀ ਇਸ ਵਾਰ ਤਾਂ ਮਤਲਬ ਘੱਟ ਹੈ ਨਾ, ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਆਇਆ ਸੀਗਾ ਪਾਣੀ।
ਹੂੰ ਹੂੰ
ਫਿਰ ਲੋਕਾਂ ਦੇ ਮਤਲਬ ਘਰਾਂ 'ਚ ਵੜ ਗਿਆ ਸੀ, ਫਿਰ ਕਈਆਂ ਦੇ ਤਾਂ ਘਰ ਹੀ ਢੱਠ ਗਏ ਸੀ, ਇੰਨਾ ਜ਼ਿਆਦਾ ਔਖਾ ਕਈਆਂ ਨੂੰ ਹੋਇਆ ਸੀ।
ਫਿਰ ਸਰਕਾਰ ਨੇ ਬਣਾਤੇ ਹੋਣੇ ਘਰ ਤੇ?
ਨਹੀਂ ਨਹੀਂ, ਸਰਕਾਰ ਨੇ ਤਾਂ ਕੁਛ ਨਹੀਂ ਕੀਤਾ, ਹਾਂਜੀ।
ਕੁਛ ਨਹੀਂ ਬਣਾਇਆ। ਹੂੰ ਹੂੰ
ਪਰ ਜਿਨ੍ਹਾਂ ਨੇ ਕੰਮ ਕੀਤਾ ਵਾ, ਬੱਚੇ ਰਵਾ ਰਵਾ ਕੇ, ਨਿੱਕੇ ਨਿੱਕੇ ਬੱਚੇ ਰਵਾ ਰਵਾ ਕੇ ਬੀਬੀਆਂ ਨੇ ਕੰਮ ਕੀਤਾ, ਬਜ਼ੁਰਗਾਂ ਨੇ ਕੰਮ ਕੀਤਾ ਜੀ, ਉਹਨਾਂ ਨੇ ਵੀ ਉਹਨਾਂ ਤੋਂ ਵੀ ਕੰਮ ਕਰਵਾ ਕੇ ਤੇ ਪਤਾ ਨਹੀਂ ਉਹ ਪੈਸਾ ਕਿੱਧਰ ਚਲੇ ਗਿਆ। ਅਸੀਂ ਤੁਹਾਡੇ ਚੈਨਲ ਰਾਹੀਂ ਮੰਗ ਕਰਦੇ ਹਾਂ ਜੀ ਵੀ ਉਸ ਪੈਸੇ ਦੇ ਪਤਾ ਲੱਗੇ ਸਰਕਾਰ ਨੂੰ, ਸਰਕਾਰ ਸਾਨੂੰ ਦੱਸੇ ਵੀ ਉਹ ਪੈਸਾ ਕਿਹੜੇ ਖਾਤੇ 'ਚ ਗਿਆ ਤੇ ਕਿਹਦੀ ਜੇਬ 'ਚ ਗਿਆ ਜੀ।
ਉਸ ਬੇੜੇ ਦੇ ਵਿੱਚ ਸਵਾਰ ਹੋ ਗਏ ਆ ਜਿਹੜੇ ਬੇੜੇ ਦਾ ਬਾਪੂ ਤਰਸੇਮ ਸਿੰਘ ਵੀ ਜ਼ਿਕਰ ਕਰ ਰਹੇ ਸੀ ਤੇ ਮੈਂ ਵੀ ਉਹ ਧੀਆਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਦੀਆਂ ਤਸਵੀਰਾਂ ਦਿਖਾ ਲਈਆਂ ਸੀ ਤੁਹਾਨੂੰ। ਇਸ ਟਾਈਮ ਛੋਟੀਆਂ ਬੱਚੀਆਂ ਵਾ, ਇਹ ਆਪਣੇ ਘਰ ਨੂੰ ਜਾਣ ਵਾਸਤੇ ਉਹ ਬੇੜੇ ਸਵਾਰ ਹੋ ਗਈਆਂ ਤੇ ਪਾਣੀ ਦਾ ਪੱਧਰ ਜਿਹੜਾ ਵਾ ਇਸ ਟਾਈਮ ਦੇ ਉੱਤੇ ਵੱਧ ਰਿਹਾ ਵਾ। ਬੱਚੀਆਂ ਨਾਲ ਪਹਿਲਾਂ ਗੱਲਬਾਤ ਕਰਦੇ। ਬੇਟਾ ਕਿਵੇਂ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਾਂ ਕੀ ਪੁੱਤਰ ਜੀ ਤੁਹਾਡਾ?
ਅੰਸ਼ਪ੍ਰੀਤ ਕੌਰ।
ਕੀ ਕਰਦੇ ਹੋ ਤੁਸੀਂ?
RSD college ਜਾਣੇ।
ਅੱਛਾ ਅੱਛਾ, ਕਿੱਥੋਂ ਆਏ ਹੁਣ ਤੁਸੀਂ?
ਹਾਂਜੀ,
ਕਿੱਥੋਂ?
ਧੀਰਾ ਕਰਾਂ ਪਿੰਡ।
ਧੀਰਾ ਘਰ ਪਿੰਡ। ਘਰ ਕਿੱਥੇ ਤੁਹਾਡਾ ਬੇਟਾ?
ਸਾਹਮਣੇ।
ਅੱਛਾ, ਆਹ ਸਾਹਮਣੇ ਵਾਲਾ ਘਰ ਆ। ਤੇ ਪੁੱਤ ਫਿਰ ਤੁਹਾਨੂੰ ਬੇੜਿਆਂ ਤੇ ਰੋਜ਼ ਜਾਣਾ ਪੈਂਦਾ?
ਹਾਂਜੀ, ਰੋਜ਼ ਬੇੜੀ ਤੇ, ਸਵੇਰ ਟਾਈਮ ਵੀ, ਸ਼ਾਮ ਟਾਈਮ।
ਅੱਛਾ, ਉਮਰ ਕਿੰਨੀ ਪੁੱਤ ਤੇਰੀ?
18 ਸਾਲ।
18 ਸਾਲ। 18 ਸਾਲ ਚ ਕਿੰਨੀ ਵਾਰੀ ਆ ਤਰਾਸਦੀ ਪਾਣੀ ਕਿੰਨੀ ਵਾਰੀ ਵੇਖ ਲਿਆ ਹੈ?
ਪਾਣੀ ਬਹੁਤ ਵਾਰ ਵੇਖ ਲਿਆ, ਬਹੁਤ ਮੁਸ਼ਕਿਲ ਹੁੰਦੀ ਹੈ, ਹਾਂਜੀ।
ਬਹੁਤ ਹੈ।
ਅੱਛਾ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਰਕਾਰ ਆ ਜਾਂਦੀ ਤੁਹਾਡੇ ਕੋਲ? ਹਾਂ, ਐਮਪੀ ਐਮਐਲਏ ਆਉਂਦੇ ਹੁੰਦੇ ਆ?
ਹਾਂਜੀ ਹਾਂਜੀ, ਉਸ ਟਾਈਮ ਸਰਕਾਰ ਆਉਂਦੀ ਹੈ।
ਪਾਣੀ ਕਿੱਦਣ ਦਾ ਆਇਆ ਹੁਣ ਤੁਹਾਡੇ ਘਰਾਂ 'ਚ?
ਪਾਣੀ ਹੋ ਗਿਆ 10-15 ਦਿਨ ਹੋ ਗਏ ਨੇ।
ਉਦਣ ਦੇ ਵੀ ਰੋਜ਼ ਐਮਪੀ ਐਮਐਲਏ ਆਉਂਦੇ ਹੋਣਗੇ ਤੁਹਾਡੇ ਕੋਲ ਕਿ ਆ ਜਾਓ ਪੁੱਤ, ਤੁਹਾਨੂੰ ਗੱਡੀਆਂ ਮੁਹੱਈਆ ਕਰਾ ਦਿੰਨੇ ਆ, ਸਾਧਨ ਮੁਹੱਈਆ। ਆਉਂਦੇ ਆ ਐਮਪੀ ਐਮਐਲਏ?
ਆਏ ਤਾਂ ਸੀ, ਬਟ ਇੱਥੋਂ ਹੀ ਮੁੜ ਗਏ, ਕੁਛ ਗੱਲਬਾਤ ਨਹੀਂ।
ਘਰਾਂ 'ਚ ਕੋਈ ਨਹੀਂ ਗਿਆ।
ਹਾਂਜੀ, ਨਹੀਂ।
ਤੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਘਰੇ ਪਹੁੰਚ ਜਾਂਦੇ?
ਉਸ ਟਾਈਮ ਤਾਂ ਘਰੇ ਹੀ ਪਹੁੰਚਦੇ ਨੇ, ਹਾਂਜੀ।
ਉਦੋਂ ਫਿਰ ਕੀ ਕਹਿੰਦੇ ਆ ਕਿ ਤੁਸੀਂ ਤਾਂ ਸਾਡੇ ਪੁੱਤ ਹੋ, ਹਨਾ, ਆਸ਼ੀਰਵਾਦ ਦਿੰਦੇ ਹੋਣਗੇ ਜਾ ਕੇ, ਸਿਰ ਤੇ ਹੱਥ ਰੱਖਦੇ ਆ ਹਨਾ ਕਿ ਤੁਸੀਂ ਸਾਡੀਆਂ ਧੀਆਂ ਹੋ।
ਹਾਂਜੀ। ਸੇਮ। ਹਾਂਜੀ। ਹਾਂਜੀ ਹਾਂਜੀ।
ਹੁਣ ਕੁਝ ਕਹਿਣਾ ਚਾਹੁੰਦੇ ਹੋ ਪੁੱਤ ਉਹਨਾਂ ਨੂੰ ਕਿ ਧੀਆਂ ਦਿਖਦੀਆਂ ਵਾ ਜਾਂ ਸਰਕਾਰ ਨੂੰ ਨਹੀਂ? ਕੁਝ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ
ਹੁਣ ਸਰਕਾਰ ਕੋਲੋਂ ਕੀ ਕਹੀਏ? ਹੁਣ ਸਰਕਾਰ ਨੂੰ ਤਾਂ ਖੁਦ ਦੇਖਣਾ ਚਾਹੀਦਾ ਨਾ ਕਿ ਪਾਣੀ ਆਇਆ ਇਸ ਵਿੱਚ।
ਹੋ? ਹੂੰ।
ਸਰਕਾਰ ਨੂੰ ਅਸੀਂ ਕੀ ਕਹੀਏ ਹੁਣ, ਜਦੋਂ ਸਰਕਾਰ ਪਹੁੰਚ ਨਹੀਂ ਸਕੀ ਇਸ ਥਾਂ 'ਤੇ। ਮੁਸ਼ਕਿਲ ਟਾਈਮ।
ਧੀ ਰਾਣੀ ਇੱਕ ਹੋਰ ਆ ਨਾਲ ਸਾਡੇ। ਬੇਟਾ, ਕੀ ਨਾਂ ਜੇ ਤੁਹਾਡਾ?
ਸਿਮਰਨਪ੍ਰੀਤ ਕੌਰ।
ਬੇਟਾ, ਕਿਹੜਾ ਘਰ ਆ ਤੁਹਾਡਾ?
ਹਾਂਜੀ, ਇੱਥੇ ਧੀਰੇ ਘਰ ਆ, ਉਹ ਸਾਹਮਣੇ ਰਿਹਾ।
ਇੱਧਰ ਹੀ ਘਰ ਆ।
ਹਾਂਜੀ।
ਕੀ ਕਰਦੇ ਤੁਸੀਂ ਪੁੱਤ?
RSD college ਜਾਂਦੀ ਹਾਂ, ਸਟੱਡੀ ਕਰਦੀ ਪਈ ਹਾਂ, BA ਕਰਦੀ ਪਈ ਫਸਟ ਈਅਰ।
ਅੱਛਾ, ਕਿਹੜੀ ਕਿਹੜੀ ਕਲਾਸ ਆ? ਬੀਏ ਕਰ।
ਹਾਂਜੀ।
ਤੇ ਰੋਜ਼ਾਨਾ ਫਿਰ ਬੇੜੇ 'ਚ ਹੀ ਜਾਣਾ ਪੈਂਦਾ?
ਹਾਂਜੀ, ਰੋਜ਼ ਬੇੜੀ 'ਚ ਹੀ ਜਾਣਾ ਪੈਂਦਾ ਵਾ।
ਉਮਰ ਕਿੰਨੀ ਤੁਹਾਡੀ?
20 ਸਾਲ।
20 ਸਾਲ, 18 ਤੇ 20 ਸਾਲ ਹਨ। 20 ਸਾਲ 'ਚ ਕਿੰਨੀ ਕਰੀਆਂ ਮੰਜ਼ਰ ਵੇਖ ਲਿਆ?
ਇਹ ਤਾਂ ਆਏ ਸਾਲ ਹੀ ਵੇਖਣਾ ਪੈਂਦਾ ਵਾ।
ਆਏ ਸਾਲ ਵੇਖਣਾ ਪੈਂਦਾ।
ਹਾਂਜੀ।
ਤੇ ਇਸੇ ਤਰ੍ਹਾਂ ਬੇੜਿਆਂ ਦੇ ਵਿੱਚ ਤੁਰਨਾ ਪੈਂਦਾ ਫਿਰ ਤੁਹਾਨੂੰ?
ਹਾਂਜੀ, ਇਹੋ ਹੀ ਹਾਲ ਰਹਿੰਦਾ ਵਾ ਆਏ ਸਾਲ ਹੀ।
ਹੂਟਰ ਵਾਲੀਆਂ ਗੱਡੀਆਂ ਫਿਰ ਆ ਜਾਂਦੀਆਂ ਹੋਣੀਆਂ ਜਦੋਂ ਪਾਣੀ ਆ ਜਾਂਦਾ ਕਿ ਹਾਂ ਆ ਜਾਓ ਪੁੱਤ, ਤੁਹਾਨੂੰ ਸਹੂਲਤਾਂ ਦਿੰਦੇ ਆ। ਸਹੂਲਤਾਂ ਮਿਲਦੀਆਂ ਜਦੋਂ ਪਾਣੀ ਆਉਂਦਾ ਤੁਹਾਨੂੰ ਉਦੋਂ?
ਨਹੀਂ, ਪਾਣੀ 'ਚ ਤਾਂ ਕੋਈ ਸਹੂਲਤ ਨਹੀਂ ਦਿੰਦੇ ਉਵੇਂ ਕਈ ਵਾਰ।
ਵੋਟਾਂ ਵੇਲੇ ਵੋਟਾਂ ਵੇਲੇ ਕਿੱਦਾਂ ਹੁੰਦਾ?
ਹਾਂਜੀ। ਵੋਟਾਂ ਵੇਲੇ ਗੱਡੀਆਂ ਆਉਂਦੀਆਂ, ਘਰੇ ਤੱਕ ਆਉਂਦੀਆਂ ਵਾ ਕਿ ਸਾਨੂੰ ਵੋਟ ਕਰੋ, ਇਹ ਕਰੋ, ਤੁਹਾਡਾ ਆਹ ਕਰ ਦਾਂਗੇ, ਇਹ ਕਰ ਦਾਂਗੇ।
ਅੱਛਾ।
ਅੱਜ ਤੱਕ ਕੁਛ ਕੀਤਾ ਹੀ ਨਹੀਂ ਇਹਨਾਂ ਨੇ, ਸਵਾਰਿਆ ਹੀ ਨਹੀਂ।
ਹਾਂ। ਅੱਛਾ, ਕੋਈ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਇਸ ਟਾਈਮ ਭਗਵੰਤ ਮਾਨ ਦੀ ਸਰਕਾਰ ਆ, ਪੰਜਾਬ ਨੇ 92 ਐਮਐਲਏ ਤਾਂ ਪਹਿਲਾਂ ਦੇ ਦਿੱਤੇ ਸੀ, ਇਸ ਟਾਈਮ ਤੇ ਗਿਣਤੀ ਹੋਰ ਵੱਧ ਚੁੱਕੀ ਆ। ਕੋਈ ਮੰਗ ਹੈਗੀ ਸਰਕਾਰ ਬੇਟਾ ਤੁਹਾਡੀ? ਕਿਉਂਕਿ ਤੁਹਾਡੀ ਆਵਾਜ਼ ਸ਼ਾਇਦ 18 ਤੋਂ 20 ਸਾਲ ਦੀ ਉਹ ਕੰਨ ਖੋਲੇ ਸਰਕਾਰ ਦੇ।
ਮੰਗ ਤਾਂ ਕੋਈ ਨਹੀਂ ਕਿ ਜਦੋਂ ਮਤਲਬ ਪਾਣੀ ਆ ਜਾਂਦਾ, ਉਹ ਥੋੜ੍ਹੀ ਹੈਲਪ ਤਾਂ ਕਰਿਆ ਕਰਨ ਵੀ।
ਹਾਂ ਹਾਂ, ਸਹਿਯੋਗ ਚਾਹੀਦਾ ਹੈ ਨਾ।
ਔਖਾ ਹੋ ਜਾਂਦਾ ਆਉਣਾ ਜਾਣਾ। ਹਾਂਜੀ, ਔਖਾ ਹੋ ਜਾਂਦਾ ਫਿਰ ਬੇੜੀ 'ਤੇ ਜਾਣਾ ਆਉਣਾ ਔਖਾ।
ਖੇਤੀਬਾੜੀ ਵੀ ਕਰਦਾ ਪਰਿਵਾਰ ਤੁਹਾਡਾ? ਖੇਤੀਬਾੜੀ ਹੈ?
ਹਾਂਜੀ, ਫਸਲ ਸਾਡੀ ਸਾਰੀ ਬਰਬਾਦ ਹੋ ਗਈ।
ਫਸਲ ਖਰਾਬ ਹੋ ਗਈ ਪੁੱਤ।
ਹਾਂਜੀ।
ਤੇ ਮੁਆਵਜ਼ਾ ਮਿਲ ਜਾਂਦਾ? ਪਿਛਲੇ ਵਾਰੀ ਮਿਲਿਆ?
ਮਿਲਦਾ ਵਾ, ਬਟ ਉਹ ਥੋੜ੍ਹਾ ਮਿਲਦਾ ਵਾ, ਇੰਨਾ ਨਹੀਂ ਮਿਲਦਾ।
ਥੋੜਾ ਜਿੰਨਾ ਨੁਕਸਾਨ ਹੋਇਆ ਉਹਨਾਂ ਮੁਆਵਜ਼ਾ
ਓਨੀ ਹਾਂਜੀ, ਓਨੀ ਤਾਂ ਫਸਲ ਹੀ ਲਾਈ ਦੀ ਜਿੰਨਾ ਮੁਆਵਜ਼ਾ ਦੇ ਦਿੰਦੇ ਵਾ।
ਬਹੁਤ ਘੱਟ ਮਾਤਰਾ 'ਚ।
ਹਾਂਜੀ, ਉਹਨੇ 'ਚ ਤਾਂ ਅਸੀਂ ਫਸਲ ਹੀ ਮਤਲਬ ਲਾਈ ਦੀ ਆ, ਝੋਨਾ ਸਾਡਾ ਉਹਨੇ 'ਚ ਲੱਗਦਾ ਹੀ ਆ।
ਹੂੰ ਹੂੰ ਹੂੰ।
ਹਾਂਜੀ।
ਮੁਆਵਜ਼ੇ ਦੀ ਕੀਮਤ ਵਧਣੀ ਚਾਹੀਦੀ ਤੁਹਾਨੂੰ।
ਕੋਈ ਉਹਨਾਂ ਦਾ ਫਾਇਦਾ ਨਹੀਂ ਆ, ਕੋਈ ਹੈ ਨਹੀਂ।
ਸਰਕਾਰ ਵੱਲੋਂ ਦਿੱਤਾ ਜਾਂਦਾ, ਕੋਈ ਖਾਸ ਫਾਇਦਾ ਨਹੀਂ ਹੁੰਦਾ ਉਹਦੇ ਨਾਲ।
ਹਾਂਜੀ। ਹਾਂਜੀ, ਇੰਨੇ ਨਹੀਂ ਦਿੰਦੇ।
ਪੁੱਤ, ਪੜ੍ਹਾਈ ਦੇ ਵੀ ਫਰਕ ਤੇ ਪੈਂਦਾ ਹੋਊਗਾ ਤੁਹਾਡੀ, ਹੈ ਨਾ, ਕਿ ਜਿਵੇਂ ਹਾਲਾਤ ਜੋ ਬਣੇ ਹੋਏ ਆ?
ਹਾਂਜੀ, ਪੈਂਦਾ ਵਾ। ਹਾਂਜੀ, ਕਈ ਵਾਰ ਮਤਲਬ ਛੁੱਟੀ ਵੀ ਮਾਰਨੀ ਪੈ ਜਾਂਦੀ ਹੈ, ਫਿਰ ਨਹੀਂ ਜਾਈਦਾ ਕਾਲਜ।
ਪਰ ਦਿਮਾਗ ਤੇ ਤਾਂ ਬੋਝ ਹੋਊਗਾ ਕਿ ਅੱਜ ਮੈਂ ਹੁਣ ਕਾਲਜ ਆਈ ਹੋਈ ਆ, ਕਾਲਜ ਜਾਣ ਤੋਂ ਬਾਅਦ ਦੇ ਵਿੱਚ ਪਤਾ ਨਹੀਂ ਪਾਣੀ ਕਿੰਨਾ ਵੱਧ ਗਿਆ ਹੋਣਾ, ਮਾਂ ਪਿਓ ਕਿਵੇਂ ਆ, ਬਾਕੀ ਪਰਿਵਾਰ ਕਿੰਨੇ ਪਰਿਵਾਰ ਦੇ ਮੈਂਬਰ ਤੁਹਾਡੇ?
ਹਾਂਜੀ। ਹਾਂਜੀ, ਟੈਨਸ਼ਨ ਤਾਂ ਹੁੰਦੀ ਹੈ ਕਿ ਪਤਾ ਨਹੀਂ ਪਾਣੀ।
ਪੰਜ।
ਅੱਛਾ, ਤੁਹਾਡੀ ਭੈਣ ਆ ਛੋਟੇ ਜਾਂ ਚਾਚੇ ਤਾਏ ਦੀ ਧੀ?
ਨਹੀਂ, ਕਜ਼ਨ, ਹਾਂਜੀ।
ਕਜ਼ਨ, ਹਾਂ।
ਹਾਂਜੀ।
ਅੱਛਾ, ਲਾਗੇ ਲਾਗੇ ਆ ਘਰ ਤੁਹਾਡੇ ਦੋਵਾਂ ਦੇ?
ਹਾਂਜੀ, ਉਹਨਾਂ ਦਾ ਪਿੱਛੇ, ਸਾਡਾ ਅੱਗੇ ਵਾ।
ਹੂੰ ਹੂੰ ਤੇ ਫਿਰ ਸਵੇਰੇ ਬੇੜੇ ਸਵਾਰ ਹੋਣਾ ਤੇ ਬਾਹਰ ਚੱਲ ਜਾਣਾ ਤੇ ਕਾਲਜ ਚੱਲ ਜਾਣਾ, ਇਸੇ ਤਰ੍ਹਾਂ ਰੋਜ਼ਾਨਾ ਦੀ ਜ਼ਿੰਦਗੀ ਚੱਲਦੀ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀ, ਕਿੰਨੇ ਦਿਨ ਇਦਾਂ ਤੁਹਾਡਾ ਮਾਹੌਲ ਰਿਹਾ ਸੀ ਇਸੇ ਤਰ੍ਹਾਂ ਹੀ?
ਵੀ ਇਸ ਵਾਰ ਤਾਂ ਮਤਲਬ ਘੱਟ ਹੈ ਨਾ, ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਆਇਆ ਸੀਗਾ ਪਾਣੀ।
ਹੂੰ ਹੂੰ ਹੂੰ
ਫਿਰ ਲੋਕਾਂ ਦੇ ਮਤਲਬ ਘਰਾਂ 'ਚ ਵੜ ਗਿਆ ਸੀ, ਫਿਰ ਕਈਆਂ ਦੇ ਤਾਂ ਘਰ ਹੀ ਢੱਠ ਗਏ ਸੀ, ਇੰਨਾ ਜ਼ਿਆਦਾ ਔਖਾ ਕਈਆਂ ਨੂੰ ਹੋਇਆ ਸੀ।
ਫਿਰ ਸਰਕਾਰ ਨੇ ਬਣਾਤੇ ਹੋਣੇ ਘਰ ਤੇ?
ਨਹੀਂ ਨਹੀਂ, ਸਰਕਾਰ ਨੇ ਤਾਂ ਕੁਛ ਨਹੀਂ ਕੀਤਾ, ਹਾਂਜੀ।
ਕੁਛ ਨਹੀਂ ਬਣਾਇਆ। ਹੂੰ ਹੂੰ ਵੈਸੇ ਹੈਲੀਕਾਪਟਰ ਤੇ ਸਰਕਾਰਾਂ ਦੇ ਫਿਰਦੇ ਹੁੰਦੇ ਆ, ਕਦੀ ਵੇਖਿਆ ਇੱਧਰ ਹੈਲੀਕਾਪਟਰ ਪਾਣੀ ਪੂਣੀ ਦੇ ਉੱਤੇ ਆਇਆ ਹੋਵੇ ਕਦੀ?
ਨਹੀਂ ਨਹੀਂ ਨਹੀਂ।
ਅੱਛਾ,
ਨਹੀਂ ਦੇਖਿਆ ਕੋਈ ਵੀ।
ਤੁਸੀਂ ਵੇਖਿਆ ਹੋਵੇ ਪੁੱਤ ਜੀ ਕਦੀ ਹੈਲੀਕਾਪਟਰ ਇੱਧਰਲੇ ਪਾਸੇ ਘੁੰਮਦਾ ਫਿਰਦਾ?
ਨਹੀਂ ਨਹੀਂ ਅੰਕਲ, ਕੋਈ ਹੈਲੀਕਾਪਟਰ ਨਹੀਂ ਦੇਖਿਆ।
ਕੋਈ ਨਹੀਂ ਵੇਖਿਆ।
ਹਾਂਜੀ।
ਜੇ ਕੋਈ ਗੱਲਬਾਤ ਹੋ ਜੇ ਇੱਥੇ ਤੇ ਤੁਹਾਨੂੰ ਬਚਾਉਣ ਵਾਸਤੇ ਸੰਗਤ ਹੀ ਆਉਂਦੀ ਆ ਕਿ ਸਰਕਾਰੀ ਅਧਿਕਾਰੀ ਵੀ ਕੋਈ ਆ ਜਾਂਦਾ?
ਸੰਗਤ ਹੀ ਹੈ, ਸਰਕਾਰੀ ਅਧਿਕਾਰੀ ਕਿਸਨੇ ਆਉਣਾ?
ਸੰਗਤ ਹੀ ਆ, ਕਦੀ ਨਹੀਂ ਪੁੱਛਣ ਆਇਆ।
ਨਹੀਂ ਨਹੀਂ।
ਅੱਛਾ, ਆ ਪਾਣੀ ਲੰਘ ਕੇ ਕਦੀ ਕੋਈ ਗਿਆ ਹੋਣਾ ਇੰਨੇ ਦਿਨਾਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਸਰਕਾਰੀ ਅਧਿਕਾਰੀ ਕੋਈ?
ਨਹੀਂ ਨਹੀਂ ਨਹੀਂ, ਉਹ ਉਹ ਉੱਥੋਂ ਮੁੜ ਜਾਂਦੇ ਸਾਰੇ ਪਾਣੀ ਵੇਖ ਕੇ।
ਕੋਈ ਨਹੀਂ ਪੁੱਛਦਾ। ਜਿੱਥੋਂ ਆਪਾਂ ਚੜ੍ਹੇ ਆ ਉੱਥੋਂ ਤੱਕ ਆਉਣਾ ਵਾ,
ਹਾਂਜੀ, ਉੱਥੋਂ ਤੱਕ ਆਉਣਾ ਤੇ ਉੱਥੇ ਹੀ ਮੁੜ ਜਾਂਦੇ ਸਾਰੇ।
ਉੱਥੇ ਫੋਟੋ ਵਧੀਆ ਹੋ ਜਾਂਦੀ ਨਾ, ਇਦਾਂ ਦੱਸ ਦੇਣਾ ਕਿ ਉਹ ਬੜਾ ਪਾਣੀ ਆ ਗਿਆ ਜੀ, ਹਨਾ, ਬਸ ਸ਼ੋਅ ਕਰ।
ਹਾਂਜੀ। ਹਾਂ, ਸ਼ੋਅ ਆਫ ਕਰਕੇ ਨਾ ਉੱਥੋਂ ਉੱਥੋਂ ਚੱਲ ਜਾਂਦੇ, ਕੋਈ ਇੱਥੇ ਆ ਕੇ ਪੁੱਛਦਾ ਨਹੀਂ ਸਾਨੂੰ।
ਪਰਿਵਾਰਾਂ ਨੂੰ ਕੋਈ ਨਹੀਂ ਪੁੱਛਦਾ।
ਹਾਂਜੀ, ਤੁਹਾਡੀ ਹਾਲ ਕੀ ਆ, ਕਿਵੇਂ ਜਾਂਦੇ ਆਉਂਦੇ ਜੋ, ਆਪਦਾ ਕਿਵੇਂ ਕਾਰੋਬਾਰ ਚੱਲਦਾ ਤੁਹਾਡਾ, ਕੋਈ ਨਹੀਂ ਪੁੱਛਦਾ।
ਧੀਆਂ ਰਾਣੀਆਂ ਵਾ, 18 ਤੋਂ 20 ਸਾਲ ਦੀ ਉਮਰ ਦੱਸਿਆ ਉਹਨਾਂ ਨੇ, ਤੇ ਪੁੱਛਦਾ ਕੋਈ ਨਹੀਂ। ਕਹਿੰਦੇ ਵੋਟਾਂ ਵੇਲੇ ਤੇ ਹੂਟਰ ਵਾਲੀਆਂ ਗੱਡੀਆਂ ਫਿਰਦੀਆਂ ਵਾ। ਸਾਹਮਣੇ ਇਹਨਾਂ ਧੀਆਂ ਦਾ ਘਰ ਵਾ, ਚਾਚੇ ਤਾਏ ਦੀਆਂ ਭੈਣਾਂ ਵਾ, ਤਾਏ ਦੀਆਂ ਬੇਟੀਆਂ ਵਾ, ਭੈਣਾਂ ਵਾ ਇਹ। ਤੇ ਜਿਹੜਾ ਦੂਰੋਂ ਅਸੀਂ ਸਵੇਰੇ ਇੱਕ ਤਸਵੀਰ ਦਿਖਾ ਲਈ ਸੀ, ਉਹ ਤਸਵੀਰ ਅਸੀਂ ਉਸ ਘਰ ਵਾਲੇ ਪਾਸੇ ਜਾ ਰਹੇ ਹਾਂ। ਇਹ ਤਰਾਸਦੀ ਆ ਇਸ ਇਲਾਕੇ ਦੀ ਕਹਿ ਸਕਦੇ ਹਾਂ। ਇੱਕ ਪਾਸੇ ਤੇ ਸਰਕਾਰ ਕੋਲ ਮੁਆਵਜ਼ੇ ਦੀ ਵੀ ਧੀਆਂ ਨੇ ਮੰਗ ਕੀਤੀ ਹੈ ਕਿ ਜੋ ਕੁਝ ਤੁਸੀਂ ਦਿੰਦੇ ਹੋ ਉਹਦੇ ਨਾਲ ਤੇ ਸਾਡੀ ਫਸਲ ਵੀ ਦੁਬਾਰਾ ਨਹੀਂ ਲੱਗ ਸਕਦੀ, ਇੰਨਾ ਘੱਟ ਮੁਆਵਜ਼ਾ, ਸਾਨੂੰ ਫਸਲ ਦਾ ਮੁਆਵਜ਼ਾ। ਤੇ ਇਹ ਬੇਟਾ ਜਿਹੜੀ ਪੈਲੀ ਆ, ਜਿਹੜੀ ਜ਼ਮੀਨ 'ਚ ਅਸੀਂ ਜਾ ਰਹੇ ਹਾਂ, ਇਹ ਤੁਹਾਡੀ ਆ?
ਹਾਂਜੀ ਹਾਂਜੀ, ਆ ਸਾਰੇ।
ਇਹ ਤੇ ਡੁੱਬ ਚੁੱਕੀ ਸਾਰੀ ਹੈ ਨਾ?
ਹਾਂਜੀ, ਡੁੱਬ ਗਈ ਹੈ ਸਾਰੀ।
ਇਹ ਤੇ ਖਰਾਬ ਹੋ ਚੁੱਕੀ ਫਸਲ ਇਸ ਟਾਈਮ ਸਾਰੀ, ਹੈ ਨਾ?
ਜੀ ਹਾਂਜੀ, ਜੇ ਅੱਜ ਨਾ ਪਾਣੀ ਆਉਂਦਾ ਫਿਰ ਸ਼ਾਇਦ ਬਚਣ ਦੇ ਚਾਂਸਸ ਹੈਗੇ, ਬਟ ਹੁਣ ਹਾਂਜੀ, ਫੇਰ ਵੱਧ ਗਿਆ ਵਾ, ਮੁਸ਼ਕਿਲ ਹੀ ਆ, ਹੁਣ ਨਹੀਂ ਝੋਨਾ ਬਚੇਗਾ।
ਅੱਜ ਵੱਧ ਗਿਆ ਪਾਣੀ? ਅੱਛਾ, ਜਦੋਂ ਸਵੇਰੇ ਗਏ ਸੀ ਪਾਣੀ ਘੱਟ ਸੀ ਇੱਥੇ?
ਹਾਂਜੀ, ਘੱਟ ਸੀਗਾ।
ਹਾਂ।
ਤੇ ਉਹ ਕਿਸੇ ਨੇ ਫੋਨ ਲਾਇਆ, ਸੈਕਟਰੀ ਦਾ ਫੋਨ ਆਇਆ ਸੀ, ਉਹ ਕਹਿੰਦੇ ਪਾਣੀ ਫੇਰ ਇੱਧਰ ਛੱਡ ਦੇਣਾ।
ਅੱਛਾ, ਅੱਜ ਹੋਰ ਛੱਡਣਾ ਪਾਣੀ ਇਹਦਾ
ਹਾਂਜੀ, ਤੇ ਉਹ ਛੱਡ ਦਿੱਤਾ ਵਾ, ਉਹ ਝੋਨਾ ਸਾਰਾ ਡੁੱਬ ਗਿਆ ਜਿਹੜਾ ਪਹਿਲਾਂ।
ਜਿਹੜਾ ਸਵੇਰੇ ਦਿਖਾਈ ਦੇ ਰਿਹਾ ਸੀ, ਹੈ ਨਾ, ਸਿਰਫ ਹਰਿਆ ਹਰਿਆ ਦੂਰੋਂ ਦਿਖਾਈ ਦਿੰਦਾ ਸੀ।
ਹਾਂਜੀ, ਦਿਖਾਈ ਦੇ। ਹਾਂਜੀ, ਇਹ ਸਾਰਾ ਡੁੱਬ ਗਿਆ ਅੱਜ।
ਤੇ ਪੁੱਤ ਘਰ ਦੇ ਹਾਲਾਤ ਕਿਵੇਂ ਚੱਲ ਰਹੇ ਆ ਇਸ ਟਾਈਮ ਦੇ ਉੱਤੇ, ਜਿੱਦਾਂ ਮਾਲ ਡੰਗਰ ਆ, ਦੂਜਾ ਘਰ ਦਾ ਰਾਸ਼ਨ,
ਹਾਂਜੀ, ਉਹਨਾਂ ਨੂੰ ਵੀ ਔਖਾ ਹੁੰਦਾ ਵਾ, ਮਤਲਬ ਪੱਠੇ ਤਾਂ ਸਾਰੇ ਵੇਸਟ ਹੋ ਗਏ ਤੇ ਉਹ ਤੂੜੀ ਨਾਲ ਹੀ ਉਹਨਾਂ ਨੂੰ ਸਾਰੀਦਾ ਹੈ, ਆਟਾ ਉਟਾ ਪਾ ਕੇ ਬਸ।
ਪੱਠੇ ਤੇ ਖਰਾਬ ਹੋ ਗਏ?
ਪੱਠੇ ਤਾਂ ਸਾਰੇ ਉਹ ਦੇਖੋ ਬਰਬਾਦ ਹੋਏ ਪਏ।
ਅੱਛਾ, ਵੀ ਚਰੀ ਤਕਰੀਬਨ 5 ਤੋਂ 7-7 ਫੁੱਟ ਵੀ ਕੀ ਹੈ ਨਾ, ਬੰਦੇ ਤੋਂ ਉੱਚੀ ਚਰੀ ਹੁੰਦੀ ਆ, ਤਕਰੀਬਨ ਉਹ ਪਾਣੀ 'ਚ ਡੁੱਬ ਚੁੱਕੀ ਹੈ ਇਸ ਟਾਈਮ ਦੇ ਉੱਤੇ।
ਹਾਂਜੀ।
ਤੇ ਧੀ ਰਹਿਣੀ ਫਿਰ ਪੜ੍ਹਾਈ 'ਚ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਹੋਊਗਾ, ਸੋਚਾਂ ਤਾਂ ਸੋਚਦੇ ਹੋਵੋਗੇ ਨਾ ਕਿ ਅਸੀਂ ਘਰੋਂ ਤੇ ਚੱਲ ਗਏ ਆ, ਵਾਪਸੀ ਵੇਲੇ ਪਤਾ ਨਹੀਂ ਕੀ ਬਣ ਗਿਆ ਹੋਣਾ, ਹੈ ਨਾ?
ਹਾਂਜੀ ਹਾਂਜੀ।
ਤੇ
ਫਿਰ ਥੋੜ੍ਹੀ ਤਾਂ ਟੈਨਸ਼ਨ ਹੈ ਹੀ ਹੈ ਕਿ ਮਤਲਬ ਇਹ ਸਾਰਾ ਝੋਨਾ ਫਸਲ ਬਰਬਾਦ ਹੋ ਗਈ ਹੈ। ਹਾਂਜੀ।
ਜ਼ਿੰਦਗੀ ਇੱਕ ਲੀਹੋਂ ਕਹਿ ਦਿੰਦੇ ਆਪਾਂ ਨਾ, ਲੀਹੋਂ ਲੱਥ ਗਈ, ਇਦਾਂ ਹੀ ਕਹਿ ਸਕਦੇ ਹਾਂ ਕਿ ਇੱਕ ਵਾਰੀ ਜ਼ਿੰਦਗੀ ਲੀਹੋਂ ਲੱਥ ਜਾਂਦੀ ਹੈ ਇਹ, ਹਨਾ?
ਹਾਂਜੀ, ਬਿਲਕੁਲ।
ਤੇ ਫਿਰ ਕਿੱਦਾਂ ਦੁਬਾਰਾ ਐਡੀ ਛੇਤੀ ਸਰਵਾਈਵ ਕਰਨਾ ਮੁਸ਼ਕਲ ਹੋ ਜਾਂਦਾ ਹੋਊਗਾ ਇਹ ਤੇ ਦੁਬਾਰਾ?
ਮੁਸ਼ਕਲ ਤਾਂ ਫਿਰ ਹੁੰਦੀ ਹੈ, ਹੁਣ ਕਾਲਜ ਦੀਆਂ ਫੀਸ ਵਗੈਰਾ ਸਭ ਕੁਛ ਅਟੈਂਡ, ਫਿਰ ਉਸ ਕਰਕੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ।
ਫਸਲ ਤੋਂ ਸਾਰਾ ਕੁਝ ਕਰਨਾ।
ਹਾਂਜੀ, ਫਸਲ ਤੋਂ ਹੀ ਦੇਈਦੀਆਂ ਤੇ ਫਿਰ ਔਖਾ ਹੋ ਜਾਂਦਾ, ਘਰ ਦੇ ਫਿਰ ਔਖੇ ਹੋ ਕੇ ਦਿੰਦੇ ਫੀਸਾਂ। ਸਰਕਾਰ ਫਿਰ ਕੁਛ ਕਰਦੀ ਵੀ ਨਹੀਂ ਨਾ ਬਾਅਦ ਚ ਜੇ।
ਬੇਟਾ, ਹੁਣ ਤੁਹਾਡਾ ਘਰ ਆ ਗਿਆ, ਮੈਂ ਗੁਰਮੀਤ ਨੂੰ ਕਹੂੰਗਾ ਤਸਵੀਰ ਦਿਖਾਲ ਦਿਓ। ਇਹ ਕੇਵਲ 2 ਕਿੱਲਿਆਂ ਦਾ ਪੰਧ ਹੋਊਗਾ, ਪਰ ਇਹ ਵੀ ਇਹਨਾਂ ਵਾਸਤੇ ਜਾਨ ਜੋਖਮ 'ਚ ਪਾ ਕੇ ਜਾਣਾ ਪੈਂਦਾ ਇਹਨਾਂ ਧੀਆਂ ਨੂੰ। 18 ਸਾਲ ਤੇ 20 ਸਾਲ ਦੀ ਉਮਰ ਆ, ਛੋਟੇ ਬੱਚੇ ਵੀ ਆ ਇਸ ਟਾਈਮ ਦੇ ਉੱਤੇ। ਤੇ ਮੈਂ ਜਦੋਂ ਵੀਰ ਬੈਠੇ ਤੇ ਗੱਲ ਕੀਤੀ ਤੇ ਭਾਈ ਸਾਹਿਬ ਇੱਥੇ ਸਾਬਕਾ ਸਰਪੰਚ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕਹਿੰਦੇ ਕਿ ਇਹ ਛੋਟੇ ਮਲਾਹ ਹੀ ਸਾਰਾ ਦਿਨ ਬੇੜੀਆਂ ਚਲਾਉਂਦੇ ਆ, ਕੋਈ ਮਲਾਹ ਵੀ ਹੈ ਨਹੀਂ। ਬੇਟਾ, ਫਿਰ ਇਹ ਛੋਟੇ ਬੱਚੇ ਹੀ ਲੈ ਕੇ ਜਾਂਦੇ, ਮੈਂ ਕੱਲ ਵੀ ਤਸਵੀਰਾਂ ਵੇਖੀਆਂ ਸੀ।
ਹਾਂਜੀ, ਇਹ ਛੋਟੇ ਬੱਚੇ ਲੈ ਕੇ ਜਾਂਦੇ ਆ। ਹਾਂਜੀ।
ਅੱਛਾ, ਸਰਕਾਰ ਵੱਲੋਂ ਕੋਈ ਮਲਾਹ ਨਹੀਂ ਹੈਗਾ ਇੱਥੇ ਬੇੜੀ ਚਲਾਉਣ ਵਾਲਾ?
ਨਹੀਂ, ਨਹੀਂ, ਕੋਈ ਨਹੀਂ।
ਕੋਈ ਟ੍ਰੇਨ ਨਹੀਂ ਹੈਗਾ ਕਹਿ ਸਕਦੇ ਹਾਂ।
ਹਾਂਜੀ, ਨਹੀਂ।
ਵੈਸੇ ਤੇ ਇਹਨਾਂ ਪਿੰਡਾਂ ਨੂੰ, ਇਹਨਾਂ ਘਰਾਂ ਨੂੰ ਬੇੜੀ ਜਿਹੜੀ ਆ ਉਹ ਚਾਹੀਦੀ ਆ ਕਿ ਜਿਹੜੀ ਅਗਨ ਬੋਟ ਹੈ ਨਾ, ਅਗਨ ਬੋਟ ਦੀ ਮੰਗ ਆ। ਬੇਟਾ, ਸਰਕਾਰ ਤੋਂ ਲਾਸਟ ਤੇ ਜ਼ਿਕਰ ਦੱਸ ਦਿਓ ਕਿ ਕੋਈ ਮੰਗ ਤੁਹਾਡੀ ਕਿ ਸਰਕਾਰ ਇੱਧਰਲੇ ਪਾਸੇ ਵੀ ਧਿਆਨ ਦੇਵੇ।
ਪਹਿਲੀ ਗੱਲ ਤਾਂ ਕੋਈ ਸਾਨੂੰ ਲੱਗਦਾ ਨਹੀਂ ਕਿ ਹਾਂ, ਉਹ ਕੁਛ ਕਰਨਗੇ ਨਹੀਂ।
ਪਰ ਫਿਰ ਵੀ ਆਪਾਂ ਨੂੰ ਤਾਂ ਕਹਿਣਾ ਹੀ ਪਊਗਾ ਨਾ ਕਿ ਅਸੀਂ ਫਸਲ ਦਾ ਮੁਆਵਜ਼ਾ ਦੇਣ, ਘਰਾਂ ਦਾ ਮੁਆਵਜ਼ਾ ਦੇਣ, ਹਨਾ?
ਉਹ ਤਾਂ ਹੁਣ ਚਲੋ ਕਹਿ ਹੀ ਸਕਦੇ ਆ, ਅੱਗੋਂ ਕਰਨਾ ਨਾ ਕਰਨਾ ਉਹਨਾਂ ਤੇ ਹੀ ਹੈ। ਹਾਂਜੀ।
ਬੇਟਾ, ਤੁਸੀਂ ਕੁਝ ਕਹਿਣਾ ਚਾਹੋਗੇ?
ਮੁਆਵਜ਼ਾ ਇਹ ਆ ਕਿ ਜਿੰਨੀ ਉਹਨਾਂ ਦਿੰਦੇ ਆ, ਜਿੰਨੀ ਅਸੀਂ ਲਵਾਈ ਤੇ ਝੋਨਾ ਲਵਾਈ ਦਾ, ਇਹ ਆ ਕਿ ਥੋੜਾ ਫਿਰ ਮੁਆਵਜ਼ਾ ਵੀ ਥੋੜਾ ਜ਼ਿਆਦਾ ਵਧਾਇਆ ਦਿਆ ਕਰਨਾ, ਫਿਰ ਉਹਨੇ ਚ ਤਾਂ ਅਸੀਂ ਝੋਨਾ ਹੀ ਲਵਾ ਲਈ ਤੇ ਫਿਰ ਸਾਨੂੰ ਤਾਂ ਕੋਈ ਫਾਇਦਾ ਨਹੀਂ ਨਾ ਹੁੰਦਾ। ਫਿਰ ਉਹ ਜ਼ਿਆਦਾ ਪੈਸੇ ਦਿਆ ਕਰਨ, ਸਾਡੀ ਇੰਨੀ ਫਸਲ ਬਰਬਾਦ ਹੋ ਗਈ ਹੈ।
ਬਿਲਕੁਲ, ਇਹ ਧੀਆਂ ਰਾਣੀਆਂ ਵਾ, ਗੁਰੂ ਸਾਹਿਬ ਕਿਰਪਾ ਕਰੇ ਧੀਓ, ਵਾਹਿਗੁਰੂ ਚੜ੍ਹਦੀ ਕਲਾ ਕਰੇ। ਪਾਣੀ ਦਾ ਜਿਹੜਾ ਪੱਧਰ ਵੱਧ ਰਿਹਾ ਵਾ, ਆਸ ਕਰਦੇ ਹਾਂ ਕਿ ਗੁਰੂ ਕਿਰਪਾ ਹੋਵੇ ਤੇ ਪਾਣੀ ਦਾ ਪੱਧਰ ਘਟੇ। ਤੁਹਾਡਾ ਘਰ ਆ ਗਿਆ ਧੀ ਰਾਣੀ, ਇਹੋ ਘਰ ਆ ਤੁਹਾਡਾ, ਪਹੁੰਚੋ ਤੁਸੀਂ ਤੇ ਕੋਸ਼ਿਸ਼ ਕਰਾਂਗੇ ਤੁਹਾਡੀ ਆਵਾਜ਼ ਜਿਹੜੀ ਹੈਗੀ ਆ ਉਹ ਸਰਕਾਰੀ ਦਰਬਾਰੇ ਪਹੁੰਚਾਉਣ ਦੀ ਜਿਹੜੀ। ਹੋਰ ਬਾਬਾ ਜੀ, ਚੜ੍ਹਦੀ ਕਲਾ, ਤੁਹਾਡਾ ਵੀ ਇਹੋ ਘਰ ਆ ਜੀ?
ਹਾਂ ਜੀ।
ਅੱਛਾ, ਮੈਂ ਸੁਣ ਰਿਹਾ ਸੀ, ਮੈਂ ਨਾ ਉਹ ਦੁੱਖ ਕੋਸ਼ਿਸ਼ ਕਰਦੇ ਹੁੰਦੇ ਕਿ ਉਹ ਲੱਭਣ ਦੀ, ਕੁਰੇਦਣ ਦੀ, ਪਤਾ ਕਿਉਂ ਕਿ ਸਾਡਾ ਸੁਨੇਹਾ ਪਹੁੰਚ ਸਕੇ। ਬਾਬਾ ਜੀ, ਤੁਸੀਂ ਤਾਂ ਬਹੁਤ ਵਾਰੀ ਪਾਣੀ ਵੇਖਿਆ ਹੋਊਗਾ।
ਅਸੀਂ ਤਾਂ ਬੜੀ ਇਹ ਘੱਟ ਤੋਂ ਘੱਟ ਅਸੀਂ ਤਾਂ 20-25 ਵਾਰਾਂ ਪਾਣੀ ਆ ਗਿਆ।
ਇੱਧਰ ਆ ਜਾਓ। ਜੀ, 25 ਵਾਰੀ ਤੁਸੀਂ ਵੇਖ ਸਕਦੇ।
ਤੇ
ਬਾਬਾ ਜੀ, ਤੁਹਾਡੀ ਮੰਗ ਕੀ ਆ ਸਰਕਾਰ ਤੋਂ? ਜਿੱਦਾਂ ਧੀਆਂ ਦੱਸ ਰਹੀਆਂ ਸੀ ਕਿ ਮੁਆਵਜ਼ਾ ਹੀ ਬੜਾ ਥੋੜਾ ਮਿਲਦਾ, ਮੁਆਵਜ਼ਾ ਵਧਣਾ ਚਾਹੀਦਾ।
ਉਹ ਦਿੰਦੇ ਹੀ ਕੋਈ ਨਹੀਂ।
ਕੁਝ ਮੰਗ ਕਰਦੇ ਹੋ ਤੁਸੀਂ, ਕੀ ਚਾਹੀਦਾ ਸਰਕਾਰ ਤੋਂ?
ਮੰਗ ਤਾਂ ਮੰਗਦੇ ਆ ਤੇ ਕਿਸੇ ਦੀ ਸੁਣਦੇ ਨਹੀਂ ਗੱਲ।
ਮਦਦ ਦੀ। ਕੁਕੜੀਆਂ ਦਾ ਤੇ ਬੱਕਰੀਆਂ ਦਾ ਮੁਆਵਜ਼ਾ ਮਿਲ ਗਿਆ ਪਿਛਲੀ ਵਾਰੀ?
ਉਹ ਆਂਹਦੇ ਦਿੱਤਾ ਦਿੱਤਾ।
ਕਹਾਣੀ ਪਾਈ ਸੀ ਉਹ?
ਹਾਂ, ਕਹਾਣੀ ਪਾਈ।
ਕਹਾਣੀ ਅਜੇ ਕਹਾਣੀ ਰਹਿ ਗਈ ਹੈ, ਹਨਾ?
ਉਹ ਵੀ 7-7 ਹਜ਼ਾਰ, ਕਿਸੇ ਨੂੰ ਚਾਰ, ਉਹ ਵੀ ਨਹੀਂ ਕਈਆਂ ਨੂੰ ਮਿਲਿਆ।
ਉਹ ਸੁਪਨੇ, ਇੱਕ ਮੈਂ ਸਰਪੰਚ ਸਾਹਿਬ ਵੱਲ ਜਾਊਂਗਾ, ਸਾਬਕਾ ਸਰਪੰਚ ਸਾਡੇ ਨਾਲ। ਉਹ ਇੱਕ ਆਉਂਦਾ ਹੁੰਦਾ ਸੀ ਨਾਟਕ, ਮੁੰਗੇਰੀ ਲਾਲ ਕੇ ਹਸੀਨ ਸੁਪਨੇ। ਸਰਪੰਚ ਸਾਹਿਬ ਹੱਸ ਪਏ ਆ। ਇਹ ਤਾਂ ਸੁਪਨੇ ਵਿਖਾਏ ਜਾਂਦੇ ਆ ਜੀ?
ਹਾਂ, ਸੁਪਨੇ ਵੀ।
ਇਹ ਸੁਪਨੇ ਵੇਖ ਲਓ।
ਸੁਪਨੇ ਵੀ।
ਬਾਬਾ ਜੀ, ਐਰਕੀ ਜਦੋਂ ਸਰਕਾਰ ਤੁਹਾਡੇ ਦੁਆਰ ਆਊਗੀ, ਸਵਾਲ ਕਰੋਗੇ ਕਿ ਆਹ ਹਰ ਵਾਰੀ ਨਹੀਂ ਚੱਲਣਾ ਇਦਾਂ, ਐਮਪੀ ਐਮਐਲਏ ਨੂੰ?
ਮਤਲਬ ਪੁੱਛਦੇ ਆ ਤਾਂ ਹੈਗੇ ਆ, ਜਦੋਂ ਕੋਈ ਗੱਲ ਨਹੀਂ, ਉਦੋਂ ਲਾਰੇ ਲੂਰੇ ਲਾ ਜਾਂਦੇ ਆ।
ਵੋਟਾਂ 'ਚ ਲਾਰੇ ਲਾ।
ਆਹ ਵੋਟਾਂ ਜੀ ਨੌਕਰੀਆਂ ਦਿਆਂਗੇ, ਆਹ ਐਂ ਕਰਾਂਗੇ, ਆਹ ਉਹ ਕਰਾਂਗੇ, ਤੇ ਮਗਰੋਂ ਫਿਰ ਬਸ ਜਦੋਂ ਬਣ ਜਾਂਦੇ ਫਿਰ ਹੁਣ ਉਹਨਾਂ ਦੇ ਪੈਸਾ ਹੀ ਕੋਈ ਨਹੀਂ।
ਫਿਰ ਤੂੰ ਕੌਣ, ਫਿਰ ਮੈਂ ਕੌਣ, ਗੱਲ ਇਹ ਨਾ ਕੁਰਸੀ ਜਦੋਂ ਮਿਲ ਗਈ ਬਾਬਾ ਜੀ, ਫਿਰ ਤੇ ਗੱਲ ਇਹ ਹੋਈ ਆ ਕੁਰਸੀ।
ਤੇ ਉਹਨਾਂ ਆਖਿਆ ਭੁੱਲਰ ਨੇ, ਉਹਨਾਂ ਜੀ ਪੈਸਾ ਕੋਈ ਨਹੀਂ ਸਰਕਾਰ ਕੋਲ।
ਆਂਹਦੇ ਸਰਕਾਰ ਕੋਲ ਪੈਸਾ ਹੈ ਨਹੀਂ।
ਪੈਸਾ ਹੀ ਨਹੀਂ। ਉਹਦੇ ਬਿਲਕੁਲ ਸਾਡੀ।
ਫਿਰ ਉਹਨਾਂ ਨੂੰ ਕਹੋ ਅਸਤੀਫੇ ਦੇ ਕੇ ਘਰੇ ਬਹਿ ਜਾਓ, ਤੁਸੀਂ ਕੀ ਕਰਨਾ ਹੈ?
ਸਾਡੀ ਕੋਈ ਬਾਤ ਨਹੀਂ।
ਕਹਿੰਦਾ ਨਵੀਂ ਸਰਕਾਰ ਆਵੇ।
ਸਾਨੂੰ ਕੁਝ ਮਿਲਦਾ ਨਹੀਂ, ਅਸੀਂ ਤੁਹਾਨੂੰ ਕੀ ਦਈਏ।
ਉਹ ਵਾਹਿਗੁਰੂ।
ਆਹ ਪਾਣੀ ਏਜੰਟਾਂ ਜੁੰਟਾਂ ਨੇ ਲੋਕਾਂ ਦਾ ਬਾਂਹ ਫੜੀ ਹੈ।
ਹਾਂ, ਬਿਲਕੁਲ, ਜਿਹੜੀਆਂ ਸੰਸਥਾਵਾਂ ਆ ਰਹੀਆਂ ਉਹ ਚੱਲ ਰਹੀਆਂ।
ਉਹਨਾਂ ਪੱਠੇ ਪੁੱਠੇ ਵੀ ਤੇ ਰਾਸ਼ਨ ਪਾਣੀ ਵੀ ਲੋਕਾਂ ਦਾ, ਕਈਆਂ ਦਾ ਬੜਾ ਇਹ ਬਹੁਤ ਮੰਦਾ ਹਾਲ ਸੀ, ਕਈਆਂ ਦੇ ਕੋਠੇ ਵੀ ਰੁੜ ਗਏ, ਡਿੱਗ ਪਏ ਸੀ, ਤੂੜੀਆਂ ਰੁੜ ਗਈਆਂ।
ਬਾਬੇ ਦੀਆਂ ਪੋਤੀਆਂ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ। ਬਾਬਾ ਜੀ ਕਹਿੰਦੇ ਮੇਰਾ ਵੀ ਘਰ ਆਹ ਤੇ ਆਜੋ ਪੁੱਤ ਜੀ ਤੁਹਾਨੂੰ ਚਾਹ ਪਿਆਈਏ। ਇਹ ਸਾਡੀ ਇੱਕ ਨਾ ਇੱਕ ਪਾਸੇ ਤਰਾਸਦੀ ਆ, ਇੱਕ ਪਾਸੇ ਆਪਣਾਪਨ ਵੀ ਆ। ਆਪ ਪਾਣੀ 'ਚ ਡੁੱਬੇ ਹੋਏ ਆ ਤੇ ਦੂਜਿਆਂ ਵਾਸਤੇ ਜ਼ਰੂਰ ਕਹਿੰਦੇ ਆ ਕਿ ਆਜੋ ਪੁੱਤਰੋ ਤੁਸੀਂ ਚਾਹ ਪੀ ਕੇ ਜਾਇਓ, ਆਜੋ ਪੁੱਤਰੋ ਤੁਸੀਂ ਪਾਣੀ ਪੀ ਕੇ ਜਾਇਓ। ਇਹ ਸਾਡਾ ਆਪਣਾਪਨ ਆ। ਕਹਿੰਦੇ ਕਿ ਸਾਡੀਆਂ ਸੰਸਥਾਵਾਂ ਉਹ ਜ਼ਰੂਰ ਸਾਨੂੰ ਸਹਿਯੋਗ ਕਰ ਰਹੀਆਂ, ਸਰਕਾਰ ਵੱਲੋਂ ਕੋਈ ਖਾਸ ਸਹਿਯੋਗ ਦਿੱਤਾ ਜਾ ਰਿਹਾ। ਤੇ ਮੈਂ ਛੋਟੇ ਮਲਾਹ ਦੀ ਜਿਹੜੀ ਗੱਲ ਕਰਨ ਡਿਆ ਸੀ, ਆ ਜਾ ਪੁੱਤਰ ਜੀ ਮੇਰੇ ਲਾਗੇ ਆਏ ਕਰੀਂ। ਇਹ ਬੇਟਾ ਕੱਲ੍ਹ ਵੀ ਸਾਰਾ ਦਿਨ ਬੇੜੀ ਠੱਲ ਰਿਹਾ ਸੀ। ਇਹ ਛੋਟੇ ਛੋਟੇ ਬੇਟੇ, ਇੱਧਰ ਤਸਵੀਰ ਦਿਖਾਲ ਦਿਓ, ਇਹ ਬੇੜੀ ਠੱਲ ਲੈਂਦੇ ਆ। ਉਹ ਨਿੱਕੂ ਜਿਹਾ ਜਿਹੜਾ ਪਿੱਛੇ ਬੈਠਾ ਬੇੜੀ ਠੱਲਦੇ ਆ। ਇਹ ਬੇੜੀ ਠੱਲਣਾ, ਪਾਣੀ ਦੇ ਵਿੱਚ ਤੋਰਨਾ, ਮਲਾਹ ਦਾ ਕੰਮ ਦੇਣਾ। ਇਹਨਾਂ ਨੂੰ ਕੋਈ ਮੋਟਰ ਬੋਟ ਨਹੀਂ ਲੱਗੀ ਹੋਈ। ਇਹ ਮੋਟਰ ਬੋਟ ਨਹੀਂ ਹੈਗੀ, ਜਿਹਨੂੰ ਅਗਨ ਬੋਟ ਵੀ ਕਹਿ ਦਿੰਦੇ ਆ, ਤੇ ਬਾਬੇ ਬਹਿ ਜਾਂਦੇ ਆ। ਜਾਂ ਜਦੋਂ ਸਰਕਾਰ ਆਉਂਦੀ ਆ ਜਾਂ ਉੱਚ ਅਧਿਕਾਰੀ ਆਊਗਾ ਸ਼ਾਇਦ ਉਦੋਂ ਬਾਬਾ ਜੀ ਅਗਨ ਵੋਟਾਂ ਆਉਣਗੀਆਂ ਹਨਾ, ਉਦੋਂ ਫਿਰ ਭੱਜੀਆਂ ਫਿਰਦੀਆਂ।
ਨਾ, ਉਦੋਂ ਵੀ ਕੋਈ ਨਹੀਂ।
ਕੋਈ ਨਹੀਂ ਪੁੱਛਦਾ।
ਉਦੋਂ ਨਹੀਂ ਕੋਈ ਨਹੀਂ ਪੁੱਛਦਾ।
ਤੇ ਇਹ ਅਜੇ ਸਰਕਾਰ ਨਹੀਂ
ਕੋਈ ਆਇਆ ਹੀ ਨਹੀਂ, ਬੌੜਿਆ ਨਹੀਂ ਕੋਈ। ਕੋਈ ਨਹੀਂ ਆਇਆ।
ਇਹ ਛੋਟਾ ਮਲਾਹ ਸਾਡੇ ਨਾਲ ਆ, ਜਿਹਨੇ ਮੈਂ ਕੱਲ੍ਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ। ਪੁੱਤ ਜੀ, ਕੀ ਨਾਂ ਤੁਹਾਡਾ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ, ਕੀ ਕਰਦੇ ਹੁੰਦੇ ਹੋ ਤੁਸੀਂ?
ਅਸੀਂ ਬੇੜੀ ਚਲਾਈ ਦੀ ਹੈ।
ਬੇੜੀ ਚਲਾਉਂਦੇ ਹੋ। ਹੁਣ ਤੇ ਬੇੜੀ ਚਲਾ ਰਹੇ ਹੋ ਤਾਂ ਪੜ੍ਹਦੇ ਹੋ, ਕੁਛ ਕਰਦੇ ਹੋ ਤੁਸੀਂ?
ਪੜ੍ਹਦੇ ਹਾਂ ਜੀ।
ਪੜ੍ਹਦੇ। ਕਿਹੜੀ ਕਲਾਸ 'ਚ ਪੁੱਤਰ ਜੀ?
9th ਚ।
9th 'ਚ। ਤੇ ਹੁਣ ਤੇ ਕਈ ਦਿਨ ਤੋਂ ਸੇਵਾ ਹੀ ਚੱਲ ਰਹੀ ਹੈ।
ਹਾਂਜੀ।
ਇਹ ਕੀ ਸ਼ੌਂਕ ਜਾਗਿਆ ਕਿ ਸੇਵਾ ਭਾਵਨਾ ਵਾ?
ਇਹ ਸੇਵਾ।
ਸੇਵਾ ਭਾਵਨਾ ਵਾ।
ਹਾਂਜੀ।
ਵਾਹਿਗੁਰੂ। ਸ਼ੌਂਕ ਨਹੀਂ ਕਹਿ ਸਕਦੇ ਹਨਾ, ਕਿਉਂਕਿ ਸ਼ੌਂਕ ਨਾਲ ਕੰਮ ਤੇ ਕਿਤੇ ਸੈਰਗਾਹਾਂ ਤੇ ਹੁੰਦੇ ਪੁੱਤ ਹਨਾ।
ਹਾਂਜੀ।
ਇੱਥੇ ਸੇਵਾ ਹੀ ਹੋਣੀ ਹੈ।
ਹਾਂਜੀ।
ਤੇ ਕਿਵੇਂ ਚੱਲਦਾ ਸਾਰਾ ਦਿਨ ਫਿਰ?
ਹਾਂਜੀ ਹੈ ਜੀ।
ਇਦਾਂ ਹੀ ਆ?
ਹਾਂਜੀ।
ਇੱਕ ਵਾਰੀ ਉੱਧਰ ਲੈ ਜਾਂਦੇ ਹੋ, ਫਿਰ ਲੋਕਾਂ ਨੂੰ ਪਿੱਛੇ ਲੈ ਆਉਂਦੇ ਹੋ ਤੁਸੀਂ, ਹਨਾ?
ਹਾਂਜੀ।
ਕਿੰਨੇ ਦਿਨ ਤੋਂ ਆ ਕਰ ਰਹੇ ਕਾਰਜ?
ਇਹ ਕੱਲ੍ਹ ਤੋਂ ਹੀ ਜੀ।
ਕੱਲ ਦੀ ਬੇੜੀ ਮਿਲੀ ਹੈ?
ਹਾਂਜੀ।
ਤੇ ਕੱਲ ਤੇ ਤੁਸੀਂ ਲਗਾਤਾਰ ਡਟੇ ਤੇ ਕੱਲ ਦਾ ਇਹ ਕਾਰਜ ਕਰਨ ਰਹੇ ਹੋ।
ਨਹੀਂ, ਬੇੜੀ ਪਰਸੋਂ ਦੀ ਮਿਲੀ ਆ ਜੀ। ਹਾਂਜੀ।
ਸਾਰਾ ਦਿਨ ਚ ਕਿੰਨਾ ਕੁ ਚੱਕਰ ਲਾ ਜਾਂਦੇ ਹੋ ਤੁਸੀਂ ਇੱਧਰ ਉੱਧਰ ਨੂੰ?
ਲਾ ਜਾਈਦੇ 7-8।
7-8 ਚੱਕਰ ਸਾਰਾ ਦਿਨ ਲਾਉਂਦੇ।
ਹਾਂਜੀ।
ਇਸ ਟਾਈਮ ਛੋਟੇ ਛੋਟੇ ਬੱਚੇ ਆਪ ਹੀ ਬੇੜੀਆਂ ਠੱਲਦੇ ਆ। ਲਓ ਜੀ ਬਾਬਾ ਜੀ, ਧੰਨਵਾਦ ਕਰਦੇ ਹਾਂ ਤੁਹਾਡਾ, ਪਾਣੀ ਦੇ ਗਲਾਸ ਬਾਬਾ ਜੀ ਲੈ ਕੇ ਆ ਗਏ ਆ। ਤੁਹਾਨੂੰ ਦੱਸਿਆ ਕਿ ਇਹ ਆਪਣਾਪਨ ਆ ਇੱਥੇ, ਆਪਣਾਪਨ ਜਿੱਥੇ ਆ ਨਾ ਉੱਥੇ ਸਾਰਾ ਕੁਝ ਹੀ ਆ ਜਾਂਦਾ। ਬਾਬਾ ਜੀ ਪਹਿਲੋਂ ਕਹਿ ਰਹੇ ਸੀ ਤੇ ਉਹਨਾਂ ਨੇ ਸਾਡੇ ਗੱਲ ਕਰਦੇ ਕਰਦੇ ਇੱਥੇ ਪਾਣੀ ਮੰਗਾ ਲਿਆ। ਪੀਣ ਵਾਲੇ ਪਾਣੀ ਦਾ ਵੀ ਬਹੁਤ ਜ਼ਿਆਦਾ ਇਸ ਟਾਈਮ ਦੇ ਉੱਤੇ ਘਾਟ ਹੈ ਇਸ ਇਲਾਕੇ ਦੇ ਵਿੱਚ। ਬਾਬਾ ਜੀ ਧੰਨਵਾਦ ਕਰਦੇ ਹਾਂ। ਚਾਹ ਫਿਰ ਆਪਾਂ ਜਦੋਂ ਆਵਾਂਗੇ ਨਾ ਉਦੋਂ ਤੁਹਾਡੇ ਕੋਲ ਜ਼ਰੂਰ ਛਕ ਕੇ ਜਾਵਾਂਗੇ, ਠੀਕ ਹੈ ਜੀ?
ਠੀਕ ਹੈ ਜੀ, ਬੜੀ ਮਿਹਰਬਾਨੀ।
ਧੰਨਵਾਦ ਜੀ। ਬਾਬਾ ਜੀ ਦਾ ਪਰਿਵਾਰ ਉਧਰੋਂ ਪਾਸੇ ਆਵਾਜ਼ਾਂ ਪਾ ਰਿਹਾ ਕਿ ਚਾਹ ਪੀ ਕੇ ਜਾਇਓ, ਤੇ ਧੀਆਂ ਰਾਣੀਆਂ ਨਾਲ ਬਵਾਂਗੇ, ਫਿਰ ਕਿਸੇ ਦਿਨ ਆਵਾਂਗੇ ਜਦੋਂ ਕੋਈ ਸਾਂਝਾਂ ਵੀ ਪਾਵਾਂਗੇ ਤੇ ਜਲਦੀ ਮਿਲਾਂਗੇ ਬਾਬਾ ਜੀ। ਤੇ ਆਪਾਂ ਹੁਣ ਅਗਲੇ ਪਾਸੇ ਚੱਲਣਾ ਬਾਬਾ ਜੀ, ਤੁਸੀਂ ਉਤਰਨਾ ਕਿ ਅਗਲੇ ਪਾਸੇ ਜਾਣਾ ਜੀ? ਹਾਂ ਠੀਕ ਹੈ ਜੀ, ਧੰਨਵਾਦ ਜੀ। ਤੇ ਪੁੱਤ ਹਾਂ ਤੇ ਉਧਰਲੇ ਪਾਸੇ ਆ ਛੋਟਾ ਬੇਟਾ ਵੀ, ਤੂੰ ਵੀ ਬੇੜੀ ਠੱਲਦਾ ਨਾ ਪੁੱਤਰ?
ਹਾਂਜੀ।
ਚਲਾ ਲਈ ਨਾ ਤੂੰ?
ਹਾਂਜੀ।
ਤੂੰ ਤੇ ਮਲਾਹ ਬਣ ਗਿਆ ਹੈ ਬੇੜੀ ਦਾ, ਹੈਂ? ਸਾਰਾ ਦਿਨ ਇਹੋ ਕਾਰਜ, ਕੱਲ ਵੀ ਬੇੜੀ 'ਚ ਸੀ।
ਹਾਂਜੀ।
ਤੁਸੀਂ ਪੁੱਤਰ ਜੀ ਕੀ ਕਰਦੇ ਆ?
ਅਸੀਂ ਪੜ੍ਹਦੇ ਹਾਂ ਤੇ ਹੁਣ ਸਕੂਲੋਂ ਛੁੱਟੀਆਂ ਹੋਈਆਂ ਪਾਣੀ ਕਰਕੇ ਤੇ ਹੁਣ ਅਸੀਂ ਬੇੜੀ 'ਤੇ ਹੀ ਅੱਜ ਆਏ ਹਾਂ।
ਅੱਛਾ, ਤੂੰ ਵੀ ਸੇਵਾ ਕਰਦੀ ਹੁੰਨੀ ਨਾਲ?
ਹਾਂਜੀ। ਹਾਂਜੀ।
ਬੇੜੀ ਠੱਲਦੀ ਹੈ?
ਹਾਂਜੀ।
ਬੇੜੀ ਚਲਾ ਲੈਂਦੇ ਹੋ, ਚੱਪੂ ਚਲਾ ਲੈਂਦੇ ਹੋ ਤੁਸੀਂ?
ਹਾਂਜੀ, ਚਲਾ ਕੇ ਵਹਿੰਦੇ ਪਏ ਸੀਗੇ।
ਹਾਂ ਸਰਪੰਚ ਸਾਹਿਬ ਤੁਸੀਂ ਮੇਰੇ ਨਾਲ ਬੈਠ ਜਾਓ, ਇਹਨਾਂ ਬੱਚਿਆਂ ਨਾਲ ਚੱਪੂ ਚਲਾਉਂਦੇ ਤਸਵੀਰਾਂ ਮੈਂ ਸਾਂਝੀਆਂ ਜ਼ਰੂਰ ਕਰਨਾ ਚਾਹੁੰਦਾ ਕਿ ਇਹ ਬੱਚੇ ਚੱਪੂ ਚਲਾ ਕੇ ਜਿਹੜੀਆਂ ਸੇਵਾਵਾਂ ਦੇ ਰਹੇ ਆ। ਤੇ ਇਧਰਲੇ ਪਾਸੇ ਸਰਪੰਚ ਸਾਡੇ ਨਾਲ ਆ, ਸਾਬਕਾ ਸਰਪੰਚ ਆ। ਆਪਾਂ ਕੋਸ਼ਿਸ਼ ਕਰਦੇ ਹਾਂ ਇਹਨਾਂ ਨਾਲ ਆਪਾਂ ਕੁਝ ਗੱਲਾਂ ਬਾਤਾਂ ਕਰੀਏ। ਛੋਟੇ ਛੋਟੇ ਬੱਚੇ ਆ ਜਿਹੜਾ ਆਪਣੀਆਂ ਸੇਵਾਵਾਂ ਦੇ ਰਹੇ ਆ। ਜਿੱਥੇ ਅਕਾਲ ਚੈਨਲ ਵੱਲੋਂ, ਅਕਾਲ ਏਡ ਵੱਲੋਂ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਉੱਥੇ ਕੋਸ਼ਿਸ਼ ਕਰਦੇ ਆ ਇਹਨਾਂ ਲੋਕਾਂ ਦੀ ਆਪਾਂ ਆਵਾਜ਼ ਵੀ ਬਣੀਏ। ਤੁਸੀਂ ਭਾਈ ਸਾਹਿਬ ਨਹੀਂ ਤੇ ਪਿੱਛੇ ਆ ਜਾਓ। ਚਲੋ ਜੀ ਚਲੋ। ਲਓ ਜੀ ਛੋਟੇ ਮਲਾਹ ਆ ਗਏ ਜੀ, ਤਿਆਰੀਆਂ ਹੋ ਗਈਆਂ ਜੀ। ਗੁਰਮੀਤ ਇੱਕ ਵਾਰੀ ਸਾਰੇ ਪਾਸੇ ਤਸਵੀਰ ਦਿਖਾ ਦਿਓ। ਵੇਖੋ ਇਹ ਸ਼ਰਮਸ਼ਾਰ ਕਰਨ ਵਾਲੀ ਸਰਕਾਰ ਵਾਸਤੇ ਵੀ ਗੱਲ ਆ ਕਿ ਇਹਨਾਂ ਵਾਸਤੇ ਤੁਸੀਂ ਮਲਾਹ ਦਾ ਇੰਤਜ਼ਾਮ ਕਰ ਦਿਓ। ਤੇ ਇਹ ਛੋਟੇ ਛੋਟੇ ਬੱਚੇ ਸਰਪੰਚ ਸਾਹਿਬ ਇਸੇ ਤਰ੍ਹਾਂ ਹੀ ਚੱਲਦਾ। ਕੱਲ੍ਹ ਨੂੰ ਮੈਂ ਸਾਰਾ ਦਿਨ ਵੇਖ ਰਿਹਾ ਸੀ, ਅੱਜ ਤੁਸੀਂ ਨਾਲ ਜ਼ਰੂਰ ਕਾਰਜ ਕਰ ਰਹੇ ਹੋ। ਪਰ ਹਾਂਜੀ ਭੈਣੇ, ਚਾਹ ਫੇਰ ਪੀ ਲਾਂਗੇ ਜੀ, ਅੱਜ ਦਾ ਧਾਰ ਰਹਿ ਗਿਆ। ਪੁੱਤਰਾ ਫਿਰ ਘੁਮਾ ਲਾ ਹੌਲੀ ਬੇੜੀ ਤੇ ਨਾਲੇ ਆਪਾਂ ਗੱਲਬਾਤ ਕਰ ਲਈਏ। ਤੇ ਨਾਲੇ ਸਰਪੰਚ ਸਾਹਿਬ ਕਿੱਦਾਂ ਚੱਲਦੀ ਜ਼ਿੰਦਗੀ, ਕਿੱਦਾਂ ਚੱਲਦੀ ਹੈ ਜ਼ਿੰਦਗੀ ਫਿਰ, ਕਿਵੇਂ ਚੱਲਦੀ ਹੈ?
ਜ਼ਿੰਦਗੀ ਜੀ ਰੁਕੀ ਹੈ ਜੀ ਸਾਰੀ ਜ਼ਿੰਦਗੀ, ਕੋਈ ਗੱਲ ਕਹਿਣ ਵਾਲੀ ਨਹੀਂ ਜੀ।
ਰੁਕੀ ਹੋਈ? ਹੂੰ
ਹੁਣ ਸਾਨੂੰ ਸਾਰੀਆਂ ਆਸਾਂ ਜਿਹੜੀਆਂ ਟੁੱਟ ਚੁੱਕੀਆਂ ਵਾ।
ਹੂੰ
ਬੜਾ ਦੁੱਖ ਹੁੰਦਾ ਜੀ ਜਦੋਂ ਇਸ ਤਰ੍ਹਾਂ ਬੱਚਿਆਂ ਨੂੰ ਆਹ ਜਿਹੜੀਆਂ ਚੀਜ਼ਾਂ ਸਿਖਾਉਣ ਡਏ ਆ ਨਾ, ਇਹ ਦੁੱਖ ਨਾਲ ਸਾਨੂੰ ਸਿਖਾਉਣੀਆਂ ਪੈਂਦੀਆਂ।
ਹੂੰ ਦੁੱਖ ਨਾ ਸੁਣਾ।
ਸਾਨੂੰ ਪਤਾ ਜੀ ਸਾਡੇ ਨਾਲ ਸਾਡੀ ਇਸ ਤਰ੍ਹਾਂ ਹੀ ਜ਼ਿੰਦਗੀ ਲੰਘਣੀ ਆ ਤੇ ਸਾਡੀ ਵੀ ਲੰਘੀ, ਸਾਡੇ ਬਾਪ ਦੀ ਵੀ ਲੰਘੀ ਆ।
ਹੂੰ ਹੂੰ ਬਿਲਕੁਲ, ਇਸ ਟਾਈਮ ਸਰਪੰਚ ਸਾਹਿਬ ਦੀ ਅੱਖਾਂ ਦੇ ਹੰਝੂ ਬਹੁਤ ਕੁਝ ਬਿਆਨ ਕਰ ਰਹੇ ਆ। ਸ਼ਾਇਦ ਇੱਕ ਵਾਰ ਦਾ ਨਹੀਂ, ਇਹਨਾਂ ਤਕਰੀਬਨ 100 ਵਾਰਾਂ ਇਹੋ ਜਿਹਾ ਮੰਜ਼ਰ ਵੇਖਿਆ ਹੋਊਗਾ। ਬਾਬੇ ਵੀ ਦੱਸ ਰਹੇ ਸੀ ਤੇ ਕਹਿੰਦੇ ਕਿ ਸਾਡੀ ਵੀ ਜ਼ਿੰਦਗੀ ਇਦਾਂ ਹੀ ਲੰਘਣ ਡਈ ਆ ਤੇ ਬੱਚਿਆਂ ਦੀ ਵੀ। ਜਦੋਂ ਬੱਚਿਆਂ ਦੀ ਗੱਲ ਹੋਈ ਆ ਤੇ ਫਿਰ ਸਰਪੰਚ ਸਾਹਿਬ ਦੀਆਂ ਅੱਖਾਂ ਦੇ ਹੰਝੂ, ਜਿਹੜੇ ਸ਼ਾਇਦ ਇਸ ਟਾਈਮ ਦੇ ਉੱਤੇ ਸਰਕਾਰ ਨੂੰ ਵੀ ਸ਼ਰਮਸ਼ਾਰ ਕਰਦੇ ਹੋਣਗੇ ਕਿ ਸੋਚਣ ਵਾਸਤੇ ਮਜਬੂਰ ਜ਼ਰੂਰ ਹੋਣਾ ਪਊਗਾ ਕਿ ਇਹ ਹਾਲਾਤ ਕੀ ਬਣੇ ਆ ਤੇ ਬਣਾਏ ਕਿਹਨੇ ਆ, ਇਹ ਵੀ ਸਾਰਾ ਕੁਝ ਪਤਾ ਹੀ ਆ। ਸਵੇਰ ਦੇ ਸਮੇਂ ਅਸੀਂ ਗੱਲਬਾਤ ਜਦੋਂ ਕੀਤੀ ਸੀ ਤੇ ਸਰਪੰਚ ਸਾਹਿਬ, ਹਰ ਸਾਲ ਹੀ ਇਹ ਫਿਰ ਤਰਾਸਦੀ ਵੇਖਦੇ ਹੋ ਤੁਸੀਂ?
ਹਾਂਜੀ, ਹਰ ਸਾਲ ਜੀ। ਕੋਈ ਇੱਕ ਅੱਧਾ ਸਾਲ ਲੰਘ ਜਾਂਦਾ ਜੀ। ਸਾਡੇ ਜਿਹੜੇ ਬਾਪ ਸੀ, ਉਹਨਾਂ ਦੀ ਵੀ ਇਸ ਤਰ੍ਹਾਂ ਜ਼ਿੰਦਗੀ ਲੰਘੀ ਜੀ।
ਤੇ ਰੁਕੂ ਕਿੱਦਾਂ ਇਹ ਮੰਜ਼ਰ, ਰੁਕ ਕਿੱਦਾਂ ਸਕਦਾ?
ਇਹ ਅੱਗੇ ਮੈਂ ਆਪ ਜੀ ਦੇ ਚੈਨਲ ਰਾਹੀਂ ਗੱਲ ਕੀਤੀ ਸੀ ਵੀ ਇਹ ਜੇ ਤੇ ਕੋਈ ਇਹ ਕੁਦਰਤੀ ਆਫਤ ਹੋਵੇ ਤੇ ਫਿਰ ਤੇ ਅਸੀਂ ਇਹਨੂੰ ਕਹਿ ਲਈਏ, ਪਰ ਇਹ ਕੁਦਰਤੀ ਆਫਤ ਨਹੀਂ ਜੀ।
ਹੂੰ ਹੂੰ ਕੋਈ ਨੀ, ਕੋਈ ਨੀ। ਅੱਛਾ ਜੀ।
ਇਹਦੇ ਉੱਤੇ ਤੇ ਇੱਕ ਸਾਡੇ ਸਿਵਿਆਂ ਦੇ ਉੱਤੇ ਰੋਟੀਆਂ ਸੇਕਣ ਵਾਲੀ ਗੱਲ ਹੈ ਜੀ।
ਹੂੰ ਹੂੰ ਹੂੰ
ਸਾਡੇ ਬਾਪ ਸੀ ਜਿਹੜੇ, ਉਹ ਵੀ 40-50 ਸਾਲ ਦੀ ਉਮਰ ਦੇ ਵਿੱਚ ਬੁੱਢੇ ਹੋ ਗਏ ਸੀ ਸੋਚਾਂ ਦੇ ਨਾਲ ਹੀ। ਹਰ ਵੇਲੇ ਸਹਿਮ ਦੇ ਵਿੱਚ ਰਹਿਣਾ ਜੀ।
ਹੂੰ ਹੂੰ
ਤੇ ਸਾਡਾ ਵੀ ਹੁਣ ਕੰਮ ਹੋਇਆ ਤਾਂ ਹੀ ਹੁਣ ਬੱਚਿਆਂ ਨੂੰ ਕੰਮ ਸਿਖਾਉਣ ਦੇ।
ਸਰਪੰਚ ਸਾਹਿਬ, ਦਿਲ ਵੱਡੇ ਰੱਖੋ, ਜਿਗਰੇ ਵੱਡੇ ਕਰਨੇ ਪੈਣੇ ਆ, ਕਿਉਂਕਿ ਵੱਡੀਆਂ ਲੜਾਈਆਂ ਲੜ ਰਹੇ ਹੋ ਤੁਸੀਂ ਇਹ ਸਰਕਾਰ ਦੇ ਵਿਰੁੱਧ ਨਾ। ਇੱਕ ਵੱਡੀਆਂ ਸਰਕਾਰ ਵਿਰੋਧੀ ਹੁੰਦੀਆਂ, ਜਦੋਂ ਸਰਕਾਰ ਬਾਂਹ ਨਾ ਫੜੇ ਤੇ ਫਿਰ ਆਪਣੇ ਭੈਣ ਭਰਾ ਆਣ ਕੇ ਬਾਂਹ ਫੜੇ। ਅਜੇ ਤੱਕ ਕੋਈ ਸਰਕਾਰੀ ਅਧਿਕਾਰੀ ਇਹਨਾਂ ਘਰਾਂ ਤੱਕ, ਬੱਚੇ ਦਾ ਸਭ ਤੋਂ ਨੇੜੇ ਘਰ ਤੇ ਇਹੋ ਹੀ ਆ, ਉਹ ਕਹਿੰਦੇ ਇੱਥੇ ਵੀ ਨਹੀਂ ਪਹੁੰਚਿਆ, ਅੱਗੇ ਤੇ ਬਹੁਤ ਹੀ ਦੂਰ ਦੀ ਗੱਲ ਹੈ ਜੀ, ਇੱਥੇ ਵੀ ਨਹੀਂ ਕੋਈ ਪਹੁੰਚਿਆ ਅਜੇ ਤੱਕ। ਕੋਈ ਨਹੀਂ ਪੁੱਛਦਾ ਜੀ ਫਿਰ ਸੜਕ ਤੋਂ ਹੀ।
ਆਹ ਨਹੀਂ ਪਹੁੰਚਿਆ ਜੀ। ਵੇਖੋ ਜੀ, ਉੱਥੇ ਆਉਂਦੇ ਆ। ਹਾਂਜੀ, ਐਸਡੀਐਮ ਸਾਹਿਬ ਵੀ ਆਏ ਸੀ ਰਾਤੀ, ਡੀਸੀ ਸਾਹਿਬ ਵੀ ਆਏ ਸੀ, ਤਹਿਸੀਲਦਾਰ ਸਾਹਿਬ ਵੀ ਆਏ ਸੀਗੇ ਉਹ।
ਹੂੰ ਹੂੰ ਅੱਛਾ, ਹੌਸਲਾ ਦੇ ਕੇ ਚਲੇ ਜਾਂਦੇ ਆ।
ਹਾਂਜੀ, ਪਰ ਉਹ ਜਿਹਨੂੰ ਕਹਿ ਲਈਏ ਕਿ ਆਪਾਂ ਇੱਕ ਲੱਕੜ ਦੀ ਚੂਪਣੀ, ਜਦੋਂ ਸਾਡੇ ਹਾਣੀ ਆ ਨਾ ਜਿਹੜੇ, ਉਹਨਾਂ ਨੂੰ ਪਤਾ ਵੀ ਜਦੋਂ ਬੱਚਾ ਰੋਂਦਾ ਸੀ ਨਾ, ਤੇ ਉਹ ਸਾਡੀਆਂ ਮਾਵਾਂ ਜਿਹੜੀਆਂ ਸੀ ਉਦੋਂ ਇੱਕ ਲੱਕੜ ਦੀ ਮਿਸਤਰੀਆਂ ਤੋਂ ਚੂਪਣੀ ਬਣਵਾ ਕੇ ਲਿਆਉਂਦੀਆਂ ਹੁੰਦੀਆਂ ਸੀ ਤੇ ਉਹ ਬੱਚੇ ਦੇ ਮੂੰਹ 'ਚ ਦੇ ਦੇਣੀ।
ਹੂੰ ਹੂੰ ਓਹੋ। ਹੂੰ ਹੂੰ ਹਾਂ, ਕਿ ਜਿਹੜੀ ਘਸੇ ਵੀ ਨਾ, ਖਾਧੀ ਵੀ ਨਾ ਜਾਵੇ ਤੇ ਉਹ ਬਸ ਬੱਚੇ ਨੂੰ ਇਹ ਲੱਗੇ ਕਿ ਮੇਰੇ ਮੂੰਹ ਦੇ ਵਿੱਚ ਖਾਣ ਲਈ ਚੀਜ਼ ਪਈ ਹੋਈ, ਉਹ ਕਹਿ ਸਕਦਾ।
ਹਾਂਜੀ, ਤੇ ਉਹ ਫਿਰ ਉਹਨੂੰ ਬੱਚਾ ਚੁੰਘਦਾ ਰਹਿੰਦਾ ਸੀਗਾ ਤੇ ਉਸ ਤਰ੍ਹਾਂ ਹੀ ਫਿਰ ਭੁੱਖਾ ਤਿਹਾਇਆ ਸੌਂ ਜਾਂਦਾ ਸੀ।
ਇਹ ਵੀ ਝੂਠ ਨਹੀਂ ਇਹ ਸਰਕਾਰਾਂ 'ਚ।
ਉਹ ਉਹਦੇ ਵਿੱਚੋਂ ਨਾ ਤੇ ਕੋਈ ਨਿਕਲਣਾ। ਇਹ ਸਰਕਾਰ ਸਾਨੂੰ ਉਹ ਲੱਕੜ ਦੀ ਚੂਪਣੀ ਜਿਹੜੀ ਆ ਦੇ ਰਹੀ ਹੈ ਜੀ।
ਸਰਪੰਚ ਸਾਹਿਬ ਆਜੋ ਇੱਕ ਵਾਰੀ।
ਤੇ
ਬਾਬਾ ਜੀ ਦੇ ਘਰ ਦੇ ਹਾਲਾਤ ਦੱਸ ਰਹੇ ਸੀ ਕਿ ਹਰ ਇੱਕ ਚੀਜ਼ ਦੀ ਬਾਬਾ ਜੀ ਕਹਿੰਦੇ ਲੋੜ ਆ, ਪਰ ਜਿਹੜਾ ਪਿਆਰ ਆ, ਜੋ ਆਪਣਾਪਨ ਆ, ਉਹ ਜ਼ਰੂਰ ਹਰ ਇੱਕ ਘਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਆਪ ਇਹ ਹੜ੍ਹਾਂ ਦੀ ਮਾਰ ਝੱਲ ਰਹੇ ਆ, ਪਰ ਜਿਹੜੇ ਆਉਂਦੇ ਆ ਉਹਨਾਂ ਵਾਸਤੇ ਕਹਿੰਦੇ ਕਿ ਆਜੋ ਪਹਿਲੋਂ ਪ੍ਰਸ਼ਾਦਾ ਪਾਣੀ ਛਕੋ, ਚਾਹ ਪਾਣੀ ਛਕੋ। ਬਾਬੇ ਅਜੇ ਅਸੀਂ ਬੇੜੀ 2 ਮਿੰਟ ਠੱਲੀ ਸੀ, ਵਾਪਸ ਚੱਲੇ ਸੀ ਤੇ ਉਹਨਾਂ ਧੀਆਂ ਦੀ ਆਵਾਜ਼ ਆ ਗਈ ਜਿਨ੍ਹਾਂ ਨੂੰ ਛੱਡਣ ਵਾਸਤੇ ਆਏ ਸੀ ਕਿ ਆਜੋ, ਚਾਹ ਬਣੀ ਹੋਈ ਆ। ਤੇ ਅਸੀਂ ਉਸ ਘਰ ਦੇ ਵਿੱਚ ਪਹੁੰਚ ਚੁੱਕੇ ਆ ਜਿਹੜੇ ਇਸ ਟਾਈਮ ਦੇ ਉੱਤੇ ਪ੍ਰਭਾਵਿਤ ਇਲਾਕੇ ਦੇ ਵਿੱਚ ਆ।
ਹੜ੍ਹ ਪ੍ਰਭਾਵਿਤ ਇਲਾਕੇ ਦੇ ਬੱਚਿਓ ਆ ਜਾਓ, ਛੋਟੇ ਬੱਚਿਓ ਆ ਜਾਓ, ਤੁਸੀਂ ਵੀ ਸਾਹ ਲੈ ਲਓ ਥੋੜਾ ਜਿਹਾ 5-7 ਮਿੰਟ, ਨਾਲੇ ਪਾਣੀ ਪੂਣੀ ਪੀ ਲਓ। ਤਸਵੀਰਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਾਂਗੇ, ਜੁੜੇ ਰਹੋ ਅਕਾਲ ਚੈਨਲ ਤੇ। ਛੋਟੀਆਂ ਧੀ ਰਾਣੀਆਂ ਨਾਲ ਗੱਲਾਂ ਬਾਤਾਂ ਕੀਤੀਆਂ ਸੀ ਤੇ ਉਹਨਾਂ ਧੀ ਰਾਣੀ ਦੇ ਘਰ ਤੋਂ ਹੁਣ ਚਾਹ ਪੀਤੀ ਆ ਤੇ ਇਹਨਾਂ ਪਰਿਵਾਰਾਂ ਦਾ ਇਸ ਧੰਨਵਾਦ ਵੀ ਕਰਦੇ ਆ। ਅਸੀਂ ਵਾਪਸ ਤੁਰ ਪਏ ਸੀ ਤੇ ਭੈਣ ਨੇ ਆਵਾਜ਼ ਮਾਰਤੀ। ਭੈਣ ਕਹਿਣ ਲੱਗੀ ਕਿ ਅਸੀਂ ਤੇ ਚਾਹ ਧਰੀ ਹੋਈ ਆ, ਚਾਹ ਤੇ ਬਣ ਗਈ ਆ, ਤੇ ਬਾਬਾ ਜੀ ਦੀ ਹਾਕ ਆ ਗਈ ਤੇ ਭੈਣ ਕੋਲ ਹੁਣ ਚਾਹ ਪਾਣੀ ਛਕ ਲਿਆ। ਭੈਣੇ, ਪਹਿਲਾਂ ਤਾਂ ਧੰਨਵਾਦ ਕਰਦੇ ਆ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਵੀ ਤੁਸੀਂ ਬੇਸ਼ੱਕ ਇੱਕ ਵੱਡੀਆਂ ਸੇਵਾਵਾਂ ਹੋਏ ਵੀ ਕਿਸੇ ਨੂੰ ਚਾਹ ਪਾਣੀ ਦਾ ਲੰਗਰ ਲਾਉਣਾ ਕਿਤੇ ਆਪਾਂ, ਇਹ ਤੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਹੋਇਆ। ਇਹ ਦੱਸੋ ਕਿ ਕਿਵੇਂ ਦੇ ਹਾਲਾਤ ਆ, ਕਿਵੇਂ ਦੇ ਮੰਜ਼ਰ ਆ ਤੁਹਾਡੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅਸੀਂ ਪਿੰਡ ਧੀਰਾ ਘਰਾਂ ਤੋਂ ਗੁਰਲਾਲ ਸਿੰਘ ਸਰਪੰਚ, ਮੈਂ ਨਿੰਦਰ ਕੌਰ ਉਹਨਾਂ ਦੀ ਵਾਈਫ ਬੋਲਦੀ ਹਾਂ। ਸਰ ਜੀ, ਹਾਲਾਤ ਤੇ ਤੁਸੀਂ ਵੇਖ ਹੀ ਰਹੇ ਜੋ, ਸਾਡਾ ਆਉਣਾ ਜਾਣਾ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਪਿਆ ਏ।
ਬਿਲਕੁਲ ਹਾਂ।
ਸਾਡੇ ਪਸ਼ੂਆਂ ਦਾ ਚਾਰਾ ਨਹੀਂ ਹੈਗਾ। ਫਿਰ ਦੂਸਰੀ ਗੱਲ, ਪਹਿਲਾਂ ਹੀ ਥੋੜੇ ਦਿਨ ਪਹਿਲਾਂ ਅਸੀਂ ਆਪਣੇ ਪਸ਼ੂਆਂ ਲਈ ਮੁੱਲ ਚਾਰਾ ਲੈ ਕੇ ਆਏ ਸੀ ਗੱਠਾਂ, 750 ਰੁਪਏ ਦੀ ਸਾਡੀ ਗਾਠੀ ਸੀ, ਉਹ ਸਾਡੀਆਂ ਤਕਰੀਬਨ ਦੋ ਹੀ ਰਹਿ ਗਈਆਂ।
ਹੂੰ ਹੂੰ ਹੂੰ
ਤੇ ਅਗਲਿਆਂ ਨੂੰ ਤੇ ਪਤਾ ਨਹੀਂ ਪਈ ਕੀ ਹਾਲ ਆ ਤੇ ਕੀ ਨਹੀਂ, ਉਹਨਾਂ ਦੇ ਪਸ਼ੂ ਵੀ ਭੁੱਖੇ ਮਰ ਰਹੇ ਨੇ। ਬੱਚੇ ਉਹਨਾਂ ਦੇ, ਆਹ ਵੇਖੋ ਤੁਸੀਂ ਇੱਧਰ ਨੂੰ ਕੈਮਰਾ ਕਰਕੇ, ਬੱਚੇ ਸਾਰੇ ਇੱਦਾਂ ਸਕੂਲ ਦੇ ਵਿੱਚ ਜਾ ਨਹੀਂ ਪਾ ਰਹੇ।
ਹਾਂ ਬਿਲਕੁਲ, ਚਾਰ ਚੜੇ ਇਹ ਤਾਂ ਹੈ ਹੀ ਆ। ਹੂੰ ਹੂੰ
ਫਿਰ ਦੂਸਰੀ ਗੱਲ ਆ, ਬਜ਼ੁਰਗ ਆ, ਕਈ ਦਵਾਈਆਂ ਕਿਸ ਤਰ੍ਹਾਂ ਦੇ ਕਈ ਕੰਮ ਹੁੰਦੇ ਨੇ ਜਿਹੜੇ ਉਹਨਾਂ ਨੂੰ ਵੇਲੇ ਕੁ ਵੇਲੇ ਜ਼ਰੂਰਤ ਪੈਂਦੀ ਆ।
ਹੂੰ
ਫਿਰ ਅਸੀਂ ਇੱਕ ਆ ਸਾਨੂੰ ਤੇ ਸਰਕਾਰ ਦੇ ਕੋਲੋਂ ਅਸੀਂ ਇੱਕ ਬੇੜੀ ਹੀ ਜਿਹੜੀ ਮਿਲੀ ਆ ਸਾਨੂੰ, ਹੋਰ ਕੋਈ ਸਾਨੂੰ
ਹੂੰ। ਕੋਈ ਸਹੂਲਤ ਨਹੀਂ, ਸਰਕਾਰ ਕੋਈ ਨਹੀਂ ਪਹੁੰਚਿਆ ਇੱਥੇ ਪੁੱਛਣ ਵਾਸਤੇ ਕੀ ਹਾਲਾਤ ਤੁਹਾਡੇ?
ਨਹੀਂ। ਪੁੱਛਣ ਲਈ ਤਾਂ ਸਰ ਬਹੁਤ ਆਉਂਦੇ ਆ, ਕਰਨਾ ਕੀ ਆ ਜੀ, ਆ ਬੇੜੀ ਤੋਂ ਸਿਵਾ ਸਾਨੂੰ ਹੋਰ ਕੁਛ ਨਹੀਂ ਮਿਲਿਆ ਹੈਗਾ।
ਕਰਦਾ ਕੁਛ ਨਹੀਂ ਸਰਕਾਰ ਦਾ।
ਕਈ ਘਰ ਇਹੋ ਜਿਹੇ ਆ ਕਿ ਜਿਨ੍ਹਾਂ ਨੇ ਪਿਛਲੀ ਵਾਰੀ ਪਾਣੀ ਦੀ ਮਾਰ ਪਈ, ਉਹਨਾਂ ਦੇ ਘਰ ਢਹਿ ਗਏ ਤੇ ਉਹ ਪਹਿਲਾਂ ਹੀ ਖੜੇ ਨਹੀਂ ਹੋ ਪਾਏ, ਤੇ ਅੱਜ ਉਹਨਾਂ ਨੇ ਕੀ ਉਹ ਆਪਣੀਆਂ ਛੱਤਾਂ ਤੇ ਵੀ ਚੜਨ ਯੋਗ ਨਹੀਂ ਹੈਗੇ।
ਘੱਟ ਪਏ ਮੁਆਵਜ਼ੇ ਨਹੀਂ ਮਿਲੇ। ਭੈਣੇ, ਜਿੱਥੇ ਖੜੇ ਆ ਇਹ ਫਸਲ ਤੁਹਾਡੀ ਸੀ ਇਹਦੇ ਵਿੱਚ?
ਹਾਂਜੀ ਜੀ, ਇਹ ਸਰ ਦੋਨੋਂ ਸਾਈਡਾਂ ਤੇ ਸਾਡੀ ਫਸਲ ਸੀਗੀ।
ਪੈਲੀ ਤੁਹਾਡੀ ਹੈ, ਖਰਾਬ ਹੋ ਗਈ ਸਰ।
ਅਸੀਂ ਕੁਛ ਤਾਂ ਅਸੀਂ ਠੇਕੇ ਵੀ ਲਈ ਸੀ, ਇਹ ਸਾਡੀ ਆਪਣੀ ਹੀ, ਇੱਧਰ ਅੱਗੇ ਅਸੀਂ ਠੇਕੇ ਲਈ ਸੀ, ਠੇਕੇ ਵਾਲੀ ਵੀ ਸਾਰੀ ਬਰਬਾਦ ਹੋ ਗਈ।
ਖਰਾਬ ਹੋ ਗਈ। ਹੂੰ ਹੂੰ
ਤੇ ਸਰ ਹੁਣ ਅਸੀਂ ਕੀ ਕਰ ਸਕਦੇ ਹਾਂ, ਕਿਉਂਕਿ ਸਾਨੂੰ ਉਮੀਦ ਸੀ ਅੱਜ ਪਾਣੀ ਉਤਰੂਗਾ ਤੇ ਸ਼ਾਇਦ ਸਾਡੀਆਂ ਫਸਲਾਂ ਬਚ ਜਾਣ।
ਕਹਿੰਦੇ ਪਾਣੀ ਤਾਂ ਵੱਧ ਗਿਆ, ਬੱਚੀਆਂ ਦੱਸ ਰਹੀਆਂ ਸੀ, ਕਹਿੰਦੇ ਅੰਕਲ ਜੀ ਪਾਣੀ ਤੇ ਵੱਧ ਚੁੱਕਾ ਸਾਡੇ ਘਰਾਂ ਵਾਲੇ ਪਾਸੇ ਦੱਸ ਰਹੀਆਂ।
ਹਾਂਜੀ ਹਾਂਜੀ, ਪਾਣੀ ਤੇ ਬਹੁਤ ਵੱਧ ਚੁੱਕਾ ਹੈ ਤੇ ਬਹੁਤ ਜ਼ਿਆਦਾ ਮਾੜੀ ਹਾਲਤ ਆ ਸਾਡੇ ਪਿੰਡ ਦੀ।
ਕੀ ਕੀ ਮੰਗ ਕੀ ਹੈ ਸਰਕਾਰ ਤੋਂ, ਤੁਸੀਂ ਕੀ ਮੰਗਦੇ ਹੋ ਸਰਕਾਰ ਤੱਕ ਸੁਨੇਹਾ ਪਹੁੰਚਾਉਣ ਦਾ ਸਾਡਾ ਇੱਕ ਮਾਧਿਅਮ ਅਕਾਲ ਚੈਨਲ।
ਮੰਗ ਅਸੀਂ ਸੌਦੇ ਪੱਤੇ ਦੀ ਤੇ ਆਨੇ ਵੀ ਨਾ ਮੰਗ ਨਹੀਂ ਕਰਦੇ। ਅਸੀਂ ਚਾਹੁੰਦੇ ਆ ਸਰਕਾਰ ਨੂੰ ਵੀ ਬੰਨ ਬਣਾਇਆ ਜਾਏ ਕੁਛ ਅੱਗੇ ਸਾਡਾ ਬੰਨ ਬਣਾਇਆ ਜਾਵੇ ਤਾਂ ਕਿ ਸਾਡੀਆਂ ਫਸਲਾਂ ਖਰਾਬ ਨਾ ਹੋਣ।
ਸਰਕਾਰ ਤੋਂ ਫਸਲ ਦੇ ਮੁਆਵਜ਼ਾ ਮੰਗਦੇ ਹੋ ਤੁਸੀਂ?
ਤੇ ਮੁਆਵਜ਼ਾ ਸਰ ਇਹਨਾਂ ਨੇ 6,500 ਦਿੱਤਾ ਸੀ ਕਿੱਲੇ ਦੇ ਹਿਸਾਬ ਨਾਲ, ਤੇ 4,500 ਤਾਂ ਲਵਾਈ ਆ।
6,500 ਰੁਪਏ। ਅੱਛਾ, 6,500 ਖਰਚਾ ਮੁਆਵਜ਼ਾ ਦਿੱਤਾ ਸੀ।
ਹਾਂਜੀ, ਪਿਛਲੀ ਵਾਰ 6,500 ਦਿੱਤਾ ਸੀ, 4,500 ਲਵਾਈ ਦਿੱਤੀ ਆ।
ਅੱਛਾ, ਹਾਂ
ਫਿਰ ਕਈ ਲੀਟਰ ਇਹੋ ਜਿਹੇ ਦਵਾਈਆਂ ਦੇ ਜਿਹੜੇ 3400-3400 ਰੁਪਏ ਦਾ ਆਉਂਦਾ, ਤੇ ਕੀ ਸਾਨੂੰ ਉੱਥੇ ਬਚੇਗਾ ਤੇ ਕੀ ਅਸੀਂ ਕਰਾਂਗੇ?
ਹੂੰ ਠੇਕਾ ਤਾਂ 60-70 ਹਜ਼ਾਰ ਤੇ ਠੇਕਾ ਹੀ ਹੋਣਾ ਮੈਨੂੰ ਲੱਗਦਾ ਹੈ ਨਾ।
ਹਾਂਜੀ ਹਾਂਜੀ, 61,000 ਨੂੰ ਠੇਕਾ ਹੈ।
61,000 ਠੇਕਾ, ਠੇਕਾ ਪਹਿਲਾਂ ਦੇਣਾ ਪੈ ਜਾਂਦਾ ਉੱਥੇ, ਫਸਲ ਬਚੇ ਨਾ ਬਚੇ ਹੈ ਨਾ, ਦੇਣਾ ਹੀ।
ਹਾਂਜੀ ਹਾਂਜੀ, ਉਹ ਤੇ ਸਰ ਪਰਮਾਤਮਾ ਦੇ ਭਰੋਸੇ ਆ, ਬਸ ਫਸਲ ਆਉਣੀ ਆ ਨਹੀਂ ਆਉਣੀ, ਇਹ ਤੇ ਇੱਕ ਸੱਟਾ ਏ।
ਹਾਂ ਹਾਂ
ਤੇ ਬਾਕੀ ਸਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਕਿ ਮੁਆਵਜ਼ਾ ਵਧਾ ਕੇ ਕਿਰਪਾ ਕਰਕੇ ਇਹਨਾਂ ਗਰੀਬਾਂ ਦੇ ਖਾਤਿਆਂ ਦੇ ਵਿੱਚ ਕਮ ਸੇ ਕਮ ਜੋ ਨਰੇਗਾ ਵਾਲੇ ਖਾਤੇ ਆ ਉਹਨਾਂ 'ਚ ਹੀ ਕੁਛ ਉਹਨਾਂ ਨੂੰ ਸਹੂਲਤ ਦਿੱਤੀ ਜਾਵੇ ਤਾਂ ਕਿ ਉਹ ਆਪਦੇ ਥੋੜ੍ਹਾ ਬਾਲਾ ਖਰਚਾ ਵਿੱਚੋਂ ਲੈ ਕੇ ਕਢਾ ਕੇ ਆਪਣੇ ਖਾਤਿਆਂ 'ਚੋਂ ਸੌਦਾ ਤਾਂ ਲੈ ਪਾਉਣ।
ਵੈਸੇ ਫਸਲ ਦਾ ਤੁਹਾਨੂੰ ਭੈਣੇ ਕਿੱਦਾਂ ਲੱਗਦਾ, ਕਿੰਨਾ ਮੁਆਵਜ਼ਾ ਚਾਹੀਦਾ ਜਾਂ ਸਰਕਾਰ ਦੇਵੇ ਤੇ ਚਲੋ ਕੁਛ ਨਾ ਕੁਛ ਭਰਪਾਈ ਹੋ ਜਾਵੇ?
ਵੈਸੇ ਤਾਂ ਸਰ ਤੁਸੀਂ ਆਪ ਜਾਣਦੇ ਜੋ 60-70 ਹਜ਼ਾਰ ਦਾ ਝੋਨਾ ਹੋ ਜਾਂਦਾ, ਇੰਨਾ ਤੇ ਚਲੋ ਅਸੀਂ ਵੀ ਕਹਿੰਦੇ ਨਹੀਂ ਦੇ ਸਕਦੀ ਸਰਕਾਰ, ਤਕਰੀਬਨ ਕਿੱਲੇ ਪਿੱਛੇ 20-25 ਹਜ਼ਾਰ ਰੁਪਈਆ ਤੇ ਦੇ ਪਾਵੇ।
ਚਲੋ ਜਿੰਨੀ ਕੁ ਭਰਪਾਈ ਹੋ ਜੇ ਹਨਾ।
ਇਹਨਾਂ ਤੇ ਅਸੀਂ ਕਹਿੰਦੇ ਜਾਇਜ਼ ਹੀ ਆ, ਕਿਉਂਕਿ ਇੰਨਾ ਇੰਨਾ ਖਰਚਾ ਤੇ ਅਸੀਂ ਕਰ ਚੁੱਕੇ ਹਾਂ, ਸਾਡਾ ਖਰਚਾ ਤੇ ਵਾਪਸ ਆਉਣਾ ਚਾਹੀਦਾ। ਤੇ ਅਸੀਂ ਇਹੀ ਕਹਿੰਦੇ ਆ ਵੀ ਹਰ ਗਰੀਬ ਦੇ ਖਾਤੇ ਦੇ ਵਿੱਚ ਚਲੋ ਮਨਰੇਗਾ ਵਾਲੇ ਕਾਰਡ ਬਣੇ ਹੋਏ ਆ, ਕੋਈ ਉਹਨਾਂ ਨੂੰ ਇੱਧਰਲੇ ਇਲਾਕੇ ਦਿਆਂ ਨੂੰ ਕੋਈ ਸਹੂਲਤ ਦਿੱਤੀ ਜਾਵੇ ਤਾਂ ਕਿ ਉਹ ਆਪਦੇ ਸੌਦਾ ਲੈ ਕੇ ਆਉਣ, ਆਪਦੇ ਡੰਗਰਾਂ ਵਾਸਤੇ ਚਾਰਾ ਲੈ ਕੇ ਆਉਣ, ਕਿਉਂਕਿ ਕਈਆਂ ਘਰਾਂ ਦੀਆਂ ਤੂੜੀਆਂ ਵੀ ਖਰਾਬ ਹੋ ਗਈਆਂ ਨੇ ਤੇ ਫਿਰ ਡੰਗਰਾਂ ਨੇ ਭੁੱਖੇ ਮਰਨ ਦੇ ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਆ।
ਧੰਨਵਾਦ ਭੈਣੇ। ਭੈਣ ਦੀ ਇੱਕ ਦਰਿਆ ਦੇ ਲਈ ਮੈਂ ਵੇਖੀ ਆ, ਉਹ ਕਹਿੰਦੀ ਕਿ ਫਸਲਾਂ ਦਾ ਮੁਆਵਜ਼ਾ ਤੁਸੀਂ ਭਾਵੇਂ ਇੰਨਾ ਕਿ ਦੇ ਦਿਓ ਤੇ ਮਨਰੇਗਾ ਵਾਲਿਆਂ ਨੂੰ ਜ਼ਰੂਰ ਪੈਸੇ ਦਿਓ ਕਹਿੰਦੀ, ਕਿਉਂਕਿ ਹਮੇਸ਼ਾ ਨਾ ਮੈਂ ਪਹਿਲੋਂ ਗੱਲ ਕੀਤੀ, ਸਿੱਖ ਹਮੇਸ਼ਾ ਹੀ ਨਾ ਸਰਬੱਤ ਦਾ ਭਲਾ ਦੀ ਗੱਲ ਕਰਦਾ। ਉਹ ਭਾਵੇਂ ਪਾਣੀ 'ਚ ਬੈਠਾ ਵਾ ਫਿਰ ਵੀ ਸਰਬੱਤ ਦਾ ਭਲਾ ਮੰਗੀ ਜਾਂਦਾ, ਉਹ ਬੇੜੀ 'ਚ ਬੈਠਾ ਵੀ ਸਰਬੱਤ ਦਾ ਭਲਾ ਮੰਗੀ ਜਾਂਦਾ, ਉਹ ਕੋਠੇ ਦੀ ਛੱਤ ਤੇ ਘਰ ਪਾਣੀ ਨਾਲ ਭਰਿਆ ਹੋਇਆ ਤੇ ਫਿਰ ਵੀ ਸਰਬੱਤ ਦਾ ਭਲਾ ਮੰਗੀ ਜਾਂਦਾ। ਭੈਣ ਕਹਿੰਦੀ ਹਾਂ ਝੋਨਾ ਤੇ ਸਾਡਾ ਹੋ ਗਿਆ ਖਰਾਬ, ਮੁਆਵਜ਼ਾ ਚਲੋ ਚਾਹੀਦਾ ਸਰਕਾਰ ਦੇਵੇ, ਪਰ ਨਾਲ ਮਨਰੇਗਾ ਵਾਲਿਆਂ ਨੂੰ ਕੁਛ ਨਾ ਕੁਛ ਦੇ ਦਿਓ। ਮਨਰੇਗਾ ਵਾਲੇ ਉਹ ਭੈਣ ਭਰਾ ਸਾਡੇ ਜਿਹੜੇ ਵਿਚਾਰੇ ਇਸ ਟਾਈਮ ਤੇ ਦਿਹਾੜੀਆਂ ਤੋਂ ਦੂਰ ਹੋ ਚੁੱਕੇ ਆ, ਦਿਹਾੜੀਆਂ ਲੱਗ ਨਹੀਂ ਰਹੀਆਂ। ਸਰਕਾਰ ਨੂੰ ਕਹਿੰਦੇ ਕਿ ਉਹਨਾਂ ਨੂੰ ਚਾਹੀਦਾ ਕਿ ਉਹਨਾਂ ਦੇ ਅਕਾਊਂਟਾਂ 'ਚ ਥੋੜ੍ਹੇ ਥੋੜ੍ਹੇ ਪੈਸੇ ਪਾ ਦਿਓ, ਜਿਹਦੇ ਨਾਲ ਉਹ ਰਾਸ਼ਨ ਤੇ ਆਪਣਾ ਲੈ ਆਉਣ। ਹਾਂ, ਸਰਕਾਰ ਤੋਂ ਇੱਕ ਮੰਗ ਆ ਕਿ ਤੁਸੀਂ ਐਡੀ ਵੱਡੀ ਭਰਪਾਈ ਨਹੀਂ ਕਰ ਸਕਦੇ, ਪਰ ਜੋ ਕੁਛ ਭੈਣ ਨੇ ਕਿਹਾ ਉਹਨਾਂ ਤੇ ਕੋਸ਼ਿਸ਼ ਕਰਿਓ ਕਿ ਭਰਪਾਈ ਹੋਵੇ ਇਹਨਾਂ ਕਿਸਾਨਾਂ ਦੀ। ਅਗਲਾ ਸਫ਼ਰ ਅਸੀਂ ਤੈਅ ਕਰਦੇ ਹਾਂ। ਧੰਨਵਾਦ ਕਰਦੇ ਹਾਂ ਭੈਣੇ ਤੁਹਾਡਾ ਵੀ, ਪਰਿਵਾਰ ਦਾ ਵੀ, ਉਹਨਾਂ ਬੱਚਿਆਂ ਦਾ ਵੀ। ਤੇ ਕੋਸ਼ਿਸ਼ ਕਰਿਓ ਬੱਚਿਓ ਪੜ੍ਹ ਕੇ ਆਪਾਂ ਤੇ ਬੋਲਣ ਦੀ ਹਨਾ, ਕਿ ਆਪਾਂ ਬੋਲੀਏ, ਪੁੱਛੀਏ, ਸਰਕਾਰ ਆਵੇ ਸਾਡੇ ਕੋਲ, ਮੰਤਰੀ ਆਉਣ, ਅਸੀਂ ਗੱਲ ਕਰਨ ਵਾਲੇ ਹੋਈਏ। ਤੇ ਸਾਡੇ ਮਲਾਹ ਰੈਡੀ ਆ ਜੀ, ਛੋਟੇ ਮਲਾਹ ਸਾਡੇ, ਕਿਉਂ ਸਰਪੰਚ ਸਾਹਿਬ? ਛੋਟੇ ਬੱਚੇ ਇਸ ਟਾਈਮ ਤਿਆਰੀ 'ਚ ਆ, ਇੱਕ ਨੇ ਰੱਸਾ ਫੜ ਲਿਆ ਜੀ ਤੇ ਦੂਜੇ ਮਲਾਹ ਸਾਹਿਬ ਜਿਹੜੇ ਆ ਉਹ ਚੱਪੂ ਫੜ ਕੇ ਤਿਆਰੀਆਂ ਦੇ ਵਿੱਚ ਆ। ਤੇ ਆਓ ਜੀ ਹੁਣ ਆਪਾਂ ਗੁਰਮੀਤ ਸਿੰਘ ਜੀ ਅਗਲਾ ਪੰਧ ਜਿਹੜਾ ਵਾ ਉਹ ਆਪਾਂ ਸਟਾਰਟ ਕਰੀਏ। ਤੇ ਆਜੋ ਸਰਪੰਚ ਸਾਹਿਬ। ਤੇ ਅਗਲੇ ਪਾਸੇ ਦੀਆਂ ਸਾਡੀਆਂ ਹੁਣ ਇਸ ਟਾਈਮ ਤਿਆਰੀ ਹੋ ਚੁੱਕੀਆਂ ਵਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਹੜ੍ਹ ਪੀੜਤ ਇਲਾਕੇ ਦੀਆਂ ਵੀ, ਸੇਵਾਵਾਂ ਦੀਆਂ ਵੀ। ਤੁਸੀਂ ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਤੇ ਸਾਡੇ ਛੋਟੇ ਨੌਜਵਾਨ, ਛੋਟੇ ਛੋਟੇ ਬੱਚੇ ਚੱਪੂ ਲੈ ਕੇ ਤੇ ਬੇੜੀ ਠੱਲਤੀ ਆ। ਇੱਕ ਮੈਂ ਹੋਰ ਵੀ ਤੁਹਾਨੂੰ ਦੱਸ ਦੇਣਾ ਕਿ ਇਹ ਕੇਵਲ ਸਾਨੂੰ ਛੱਡਣ ਵਾਸਤੇ ਨਹੀਂ ਇਹ ਚੱਪੂ ਚਲਾ ਰਹੇ ਕਿ ਅਸੀਂ ਇੱਕ ਵੀਡੀਓ ਬਣਾ ਰਹੇ ਹਾਂ। ਇਹ ਬੱਚੇ ਕੱਲ੍ਹ ਤੋਂ ਹੀ ਮੈਂ ਤਸਵੀਰਾਂ ਵੇਖ ਰਿਹਾ ਸੀ ਇਹਨਾਂ ਦੀਆਂ ਕਿ ਇਹ ਤਸਵੀਰਾਂ ਇਹੋ ਹੀ ਚੱਪੂ ਚਲਾ ਕੇ ਬੇੜੀਆਂ ਲੈ ਜਾਂਦੇ ਅਗਲੇ ਪਾਸੇ, ਇਹੋ ਹੀ ਲੈ ਕੇ ਆਉਂਦੇ ਆ। ਸਰਪੰਚ ਸਾਹਿਬ ਵਿੱਚ ਸਹਿਯੋਗ ਦੇ ਰਹੇ ਆ ਵੀਰ ਕਹਿੰਦੇ, ਤੇ ਇਹ ਛੋਟੇ ਛੋਟੇ ਬੱਚੇ ਆਪਣੀਆਂ ਵਡਮੁੱਲੀਆਂ ਸੇਵਾਵਾਂ ਦੇ ਰਹੇ ਆ।
ਇਸ ਇਲਾਕੇ ਦੀ ਇਹ ਤਰਾਸਦੀ ਆ, ਇਸ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਵਾ। ਥੋੜੀ ਦੇਰ ਪਹਿਲੋਂ ਇਹ ਧੀਆਂ ਦਾ ਘਰ ਸੀ, ਜਿਹੜਾ ਬੱਚੀਆਂ ਦਾ ਘਰ ਸੀ, ਉਹ ਦੱਸ ਰਹੇ ਸੀ ਕਿ ਆਹ ਝੋਨਾ ਕੱਲ ਦਿਖਾਈ ਦੇ ਰਿਹਾ ਸੀ, ਆਸ ਦੀ ਕਿਰਨ ਸੀ ਕਿ ਇਹ ਪਾਣੀ ਘਟੂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਝੋਨਾ ਬਚ ਜੂਗਾ, ਪਰ ਅੱਜ ਦੇ ਹਾਲਾਤ ਵੇਖ ਕੇ ਸ਼ਾਇਦ ਉਹਨਾਂ ਦਾ ਅੰਦਰ ਮਨ ਰੋਂਦਾ ਹੋਊਗਾ। ਗੱਲ ਤੇ ਸਾਡੇ ਨਾਲ ਕਰਨ ਡੀਆਂ ਸੀ, ਸ਼ਾਇਦ ਮਨ ਜ਼ਰੂਰ ਰੋਂਦਾ ਹੋਊਗਾ ਕਿ ਸਾਡੀ ਫਸਲਵਾੜੀ ਖਰਾਬ ਹੋ ਚੁੱਕੀ ਆ। ਸਰਪੰਚ ਸਾਹਿਬ, ਇਹ ਤੇ ਖਤਮ ਹੋ ਗਿਆ ਝੋਨਾ ਜੀ?
ਬਿਲਕੁਲ ਜੀ, ਖਤਮ ਹੋ ਗਿਆ ਜੀ। ਜਿਹੜੀ ਆਸ ਦੀ ਕਿਰਨ ਮਾੜੀ ਮੋਟੀ ਹੈਗੀ ਸੀ, ਉਹ ਖਤਮ ਹੋ ਗਈ ਹੈ ਜੀ। ਹੁਣ ਕੋਈ ਵੀ ਆਸ ਨਹੀਂ ਗੀ। ਜਿਸ ਤਰ੍ਹਾਂ ਸਾਡੀ ਬੇਟੀ ਨੇ, ਸਰਪੰਚ ਸਾਹਿਬ ਨੇ ਬੇਟੀ ਨੇ ਗੱਲ ਕੀਤੀ ਸੀ ਨਰੇਗਾ ਦੀ ਜੀ। ਨਰੇਗਾ ਦਾ ਵੇਖੋ ਜੀ, ਇੱਕ ਲੰਮੇ ਸਮੇਂ ਤੋਂ ਹੀ ਇਹ ਇਹੋ ਹਾਲ ਚੱਲੀ ਜਾਂਦਾ ਵਾ। ਜਿਸ ਤਰ੍ਹਾਂ ਮੈਂ ਅੱਗੇ ਬੇਨਤੀ ਕੀਤੀ ਹੈ ਵੀ ਸਾਡੇ ਜਿਹੜੇ ਆ ਸਰਕਾਰੀ ਫੰਡ ਉਹ ਕਿੱਧਰ ਜਾਂਦੇ ਆ, ਇਹਦਾ ਵੀ ਇਹੋ ਹਾਲ ਆ ਜੀ। ਸਾਨੂੰ ਇਹ ਨਹੀਂ ਪਤਾ ਲੱਗਦਾ, ਜਿਹਨੇ ਕੰਮ ਨਹੀਂ ਕੀਤਾ ਉਹਨੂੰ ਤਾਂ ਮਿਲਣਾ ਹੀ ਕੀ ਆ, ਪਰ ਜਿਨ੍ਹਾਂ ਨੇ ਕੰਮ ਕੀਤਾ ਵਾ, ਬੱਚੇ ਰਵਾ ਰਵਾ ਕੇ, ਨਿੱਕੇ ਨਿੱਕੇ ਬੱਚੇ ਰਵਾ ਰਵਾ ਕੇ ਬੀਬੀਆਂ ਨੇ ਕੰਮ ਕੀਤਾ, ਬਜ਼ੁਰਗਾਂ ਨੇ ਕੰਮ ਕੀਤਾ ਜੀ, ਉਹਨਾਂ ਨੇ ਵੀ ਉਹਨਾਂ ਤੋਂ ਵੀ ਕੰਮ ਕਰਵਾ ਕੇ ਤੇ ਪਤਾ ਨਹੀਂ ਉਹ ਪੈਸਾ ਕਿੱਧਰ ਚਲੇ ਗਿਆ। ਅਸੀਂ ਤੁਹਾਡੇ ਚੈਨਲ ਰਾਹੀਂ ਮੰਗ ਕਰਦੇ ਹਾਂ ਜੀ ਵੀ ਉਸ ਪੈਸੇ ਦੇ ਪਤਾ ਲੱਗੇ ਸਰਕਾਰ ਨੂੰ, ਸਰਕਾਰ ਸਾਨੂੰ ਦੱਸੇ ਵੀ ਉਹ ਪੈਸਾ ਕਿਹੜੇ ਖਾਤੇ 'ਚ ਗਿਆ ਤੇ ਕਿਹਦੀ ਜੇਬ 'ਚ ਗਿਆ ਜੀ।
ਬਿਲਕੁਲ, ਇਹ ਤਸਵੀਰਾਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਇਹ ਦੁੱਖ ਦੂਰ ਹੋਵੇ ਇਹਨਾਂ ਲੋਕਾਂ ਦਾ, ਇਹ ਤਸਵੀਰਾਂ ਸਾਂਝੀਆਂ ਕਰਦੇ ਰਹੀਏ ਤੇ ਜੁੜੇ ਰਹੋ ਤੁਸੀਂ ਵੀ। ਅਕਾਲ ਚੈਨਲ ਵੱਲੋਂ ਕੁਝ ਸੇਵਾਵਾਂ ਕੀਤੀਆਂ ਜਾ ਰਹੀਆਂ, ਕੁਝ ਇਹਨਾਂ ਦੇ ਦੁੱਖ ਦਰਦ ਜਿਹੜਾ ਵਾ ਉਹ ਵੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਹੁਣ ਅਗਲੇ ਪਿੰਡਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।